ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਲੋ ਭਾਈ, ਦੋ ਵੱਜ ਗਏ ਸੀ, ਭੱਜਦਾ ਹੈਗਾ ਦਿਨ ਚੜ੍ਹਿਆ ਤਾਂ ਪੁੱਛਣਾ।
ਕਿੰਨੇ ਵਜੇ ਤੁਹਾਨੂੰ? ਗਿਆਰਾਂ ਵਜੇ ਤੇ ਫੋਨ ਕਰਨ ਲੱਗੇ ਪਏ ਆ ਹੈ।
ਗਿਆਰਾਂ ਵਜੇ ਤੇ ਗਲਤੀ ਕੀ ਆ?
ਬੰਦੇ ਬਸ ਉਹ ਬਿਠਾ ਲਏ ਉਹ ਉਹ ਕਹਿੰਦਾ ਜਾਣਾ, ਮੈਂ ਖੜ ਜਾ ਆ ਕੇ ਦਸ ਮਿੰਟ ਤਾਈਂ, ਆ ਗਏ ਦਸ ਮਿੰਟ ਤਾਈਂ।
ਹੂੰ ਹੂੰ ਫਿਰ ਤਾਂ ਮੈਂ ਮਾਸੜ ਨੂੰ ਤਾਂ ਹੀ ਛੱਡ ਗਿਆ ਤਾ ਫਿਰ ਖੇੜੀ ਤੇ ਲਿਆ ਕੇ, ਨਹੀਂ ਤਾਂ ਮੈਂ ਇਹਨੂੰ ਰੋਪੜ ਨੂੰ ਵੀ ਨਾਲੇ ਲੈ ਜਾਣਾ ਤਾ।
ਹੂੰ
ਹੂੰ ਇਹਨਾਂ ਪਤਾ ਬਾਈ, ਮੈਨੂੰ ਕਹਿੰਦਾ ਵੀ ਮਾਸੜ ਅੱਜ ਮੋਹਰੇ ਲਾ ਕੇ ਸਾਈਨ ਹੋਣੇ ਆ,
ਹੂੰ
ਹਾਂ ਹੂੰ
ਕੰਮ ਸਾਰਾ ਓਕੇ ਹੋਇਆ ਵਾ ਹੈ। ਗੇਟ ਕੋਲ ਵੀ ਨੀ ਮੋਟਰਸਾਈਕਲ ਆਇਆ, ਕਹਿੰਦਾ ਪਿੱਛੇ ਨੂੰ ਚੱਲ, ਕਮਰੇ ਕੋਲ ਰੋਕਣਾ ਜਾ ਕੇ।
ਹੂੰ ਅੱਛਾ,
ਖੇੜੀ ਜਿਹਨੂੰ ਘੁਮਾ ਕੇ ਪਿੱਛੇ ਹੀ ਲੈ ਕੇ ਗਰਾਊਂਡ ਕੋਲ।
ਉਹ ਗਰਾਊਂਡ ਕਹਿੰਦੀ ਨੂੰ। ਅੱਛਾ।
ਹਾਂ, ਮੈਂ ਕਮਰੇ ਬੈਠ ਕੇ, ਉੱਥੇ ਲਾਈਟ ਨਹੀਂ।
ਹੂੰ
ਚੱਲ ਮੌਸਮ ਠੰਡਾ ਜੇ, ਕਮਰੇ ਪੁਰਾਣੇ ਤੇ ਉਹ।
ਹੂੰ
ਚੱਲ ਉੱਥੇ ਭਾਈ ਇਹ ਨਾਲ ਨਾਲੇ ਦੇਖਿਆ, ਮਹਾ ਵੀ ਕਲਰਕ ਨੂੰ ਤਾਂ ਮੈਂ ਵੀ ਜਾਣਦਾ ਤਾ।
ਹੂੰ
ਮਹਾ ਉਹ ਹੈ ਨਹੀਂ, ਮਹਾ ਗੱਡੀ ਤਾਂ ਉਹਦੀ ਉਹ ਖੜੀ ਹੈ।
ਹੂੰ
ਜਾਨੀ ਨਾ ਐ ਕਰਕੇ ਦੇਖੇ ਗੱਡੀ, ਕਹਿੰਦਾ ਗੱਡੀ ਤਾਂ ਖੜੀ ਹੈ, ਮੈਡਮ ਵੀ ਖੜੀ ਹੈ, ਉਹ ਜਿਹਨੇ ਕੰਮ ਕਰਨਾ ਆਪਣਾ ਉਹ ਖੜੀ ਹੈ।
ਅੱਛਾ ਅੱਛਾ।
ਫਿਰ ਉਹਦੇ ਕੋਲ ਗਏ ਸਿੱਧਾ ਹੀ। ਚੱਲ ਜਾਨੀ ਅੱਜ ਮੈਡਮ ਨੇ ਭਾਈ ਹਿੰਮਤ ਕਰੀ ਹੈ, ਉਹ ਕਹਿੰਦੀ ਆ ਜਾਓ। ਉਹਨੂੰ ਵੀ ਪਤਾ ਲੱਗ ਗਿਆ ਵੀ ਪੰਜਵਾਂ ਛੇਵਾਂ ਗੇੜਾ ਵੀ ਹੁਣ
ਹਾਂ,
ਨਿਬੇੜਨਾ ਪੈਣਾ।
ਕੰਮ ਖਰਾਬ ਹੋ ਗਈ।
ਦੇਰ ਆਏ ਦੇਰ ਆਏ ਦਰੁਸਤ ਆਏ,
ਹਾਂ
ਹਾਂ,
ਹੋ ਗਿਆ।
ਹਾਂ
ਜਾਨੀ ਉਹ ਕਰਿਆ ਉਹਨੇ, ਫਿਰ ਇਹਨੂੰ ਹੋਰ ਪੰਗਾ ਪਾਤਾ ਨਾ, ਇੱਕ ਲਾਈਟ ਨਹੀਂ ਸਕੂਲ 'ਚ।
ਹੋ
ਉਹਨਾਂ ਨੇ ਉੱਥੇ ਦੇ ਇੱਕ ਡਾਕੂਮੈਂਟ 'ਚ ਕੱਢਣਾ ਤਾ ਪ੍ਰਿੰਟ ਨਹੀਂ, ਉਹ ਫਿਰ ਇਹਦੇ ਉਹ ਪੀਡੀਐਫ ਜਿਹਾ ਬਣਾ ਕੇ ਦੇਤਾ, ਕਹਿੰਦੀ ਵੀ ਆਹ ਕਢਾ ਲਿਆ ਕਿਤੇ ਦੇ।
ਅੱਛਾ। ਹੂੰ ਅੱਛਾ। ਹੂੰ ਹੂੰ ਹੂੰ
ਇਹ ਕਹਿੰਦਾ ਹੁਣ ਭਲਿਆਣ ਨੂੰ ਚੱਲੀਏ, ਭਲਿਆਣ ਕਰਦੇ। ਮੈਂ ਭਲਿਆਣ ਨਾਲ ਤਾਂ ਆਪਣਾ ਪਿੰਡ ਨੇੜੇ ਆ, ਭਲਿਆਣ ਨੂੰ ਵੀ ਘੁੰਮ ਕੇ ਜਾਣਾ ਪੈਣਾ ਹੈ।
ਹੂੰ ਘੁੰਮ ਕੇ ਜਾਣਾ ਪੈਣਾ, ਉਹ ਭੁੱਜ ਮਜਰੇ ਪੈਣਾ।
ਕਹਿੰਦਾ ਫਿਰ ਮਹਾ ਤੂੰ ਪਿੰਡ ਨੂੰ ਦੱਬ ਦੇ।
ਹੂੰ
ਮੋਟਰਸਾਈਕਲ ਭਜਾ ਲਿਆ ਪਿੰਡ ਨੂੰ, ਵੀ ਕੱਲ ਮੁੜ ਕੇ ਉੱਥੇ ਚਲੀਏ, ਸਾਈਨ ਕਰਾ ਲਈਏ।
ਹੂੰ ਹਾਂ।
ਟੋਨੂ ਦੀ ਦੁਕਾਨ ਬੰਦ।
ਅੱਛਾ।
ਹੁਣ ਬਿੱਲੂ ਵੀ ਪ੍ਰਿੰਟ ਕੱਢਦਾ ਹੁੰਦਾ ਮਾਂ ਚੱਲੀ ਇਹਦੇ ਕੋਲ ਹੈਗਾ, ਅੜਿਆ ਵਾ ਕੰਮ ਹੈ, ਪੁੱਛ ਲੈਂਦੇ, ਮਿੰਨਤ ਕਰ ਲੈਂਦੇ।
ਹਾਂ ਹਾਂ ਹਾਂ।
ਬਿੱਲੂ ਕਹਿੰਦੇ ਤਾਂ ਪਰਚੀ ਉਹ ਕੱਢਦਾ ਬਿੱਲ ਦੀ।
ਅੱਛਾ।
ਮਾਂ ਬਾ ਉਹਨਾਂ ਹੀ ਬੰਨਿਆ ਬਾਈ, ਇਹ ਕੱਢੂਗਾ ਜੇ ਇਹਦੇ ਭਰੂਗਾ ਤੂੰ।
ਹਾਂ ਹਾਂ।
ਉਹ ਨਹੀਂ ਮੰਨਿਆ ਹੈਗਾ। ਕਹਿੰਦਾ ਚੱਲ ਹੁਣ ਸਲੋ ਮਾਸਕੋ ਨੂੰ, ਸਲੋ ਮਾਸਕੋ ਗਏ, ਜਿਹਦੇ ਪਹਿਲਾਂ ਕਰਾਉਂਦੇ ਅਸੀਂ ਕਿਹਾ ਵੀ ਐਂ ਕਰਨੇ ਆ।
ਹੂੰ ਹੂੰ ਅੱਛਾ ਅੱਛਾ।
ਕਹਿੰਦਾ ਉਹ ਸਾਹਮਣੇ ਦੁਕਾਨ ਹੈ ਫੋਟੋ ਵਾਲੇ ਦੀ, ਉਹਦੇ ਪਾ ਗਏ। ਉਹ ਬਾਈ ਪਿੱਪਲ ਥੱਲੇ ਬੈਠਾ ਆਇਆ, ਕਹਿੰਦਾ ਕਿਆ ਗੱਲ ਸੀ?
ਹੂੰ
ਆਇਆ ਕਰ ਗੱਲ।
ਹੂੰ
ਕਹਿੰਦਾ ਹੈ ਤਾਂ ਇਹ ਖਰਾਬ ਜਾਈ, ਚੱਲ ਕਹਿੰਦਾ ਮੈਨੂੰ ਭੇਜ।
ਹੂੰ ਹੂੰ ਹੂੰ
ਫੋਨ ਨਹੀਂ ਭੇਜਿਆ, ਕੰਪਿਊਟਰ 'ਚ ਪਾ ਕੇ ਉਹਨੇ ਸਾਰਾ ਕੁਝ ਕਰ ਲਿਆ, ਉਹਦਾ ਬਟਨ ਦੱਬਦਾ, ਉਹ ਚੱਲ ਪਿਆ।
ਹੂੰ ਹਾਂ।
ਜਦ ਉਧਰ ਆਇਆ ਨਾ, ਉਹ ਗੜਗੜ ਜੀ ਕਰਕੇ ਚੱਕਣ ਲੱਗਿਆ ਉਹਨੂੰ, ਮੈਂ ਉਹਦਾ ਗੇਅਰ 'ਚ ਫਸ ਗਿਆ।
ਅੱਛਾ।
ਉਹ ਕਦੇ ਪਲੱਗ ਕੱਢ ਲਵੇ, ਲਾ ਦੇਵੇ, ਕੱਢ ਲਵੇ, ਦਸ ਵਾਰ ਕਰਿਆ ਉਹਨੇ, ਉਹਨੇ ਤੋੜਨ ਵਾਲਾ ਕਰਤਾ ਬਟਨ ਉਹਦਾ।
ਹਾਂ ਹਾਂ। ਅੱਛਾ।
ਕਹਿੰਦਾ ਬਾਈ ਐਂ ਕਰੋ ਵੀ ਉਹ ਨੇੜੇ ਹੀ ਡਾਕੂਮੈਂਟ ਵਾਲੇ ਦੀ ਦੁਕਾਨ ਹੈ, ਉੱਤੇ ਗੱਲ।
ਹਾਂ ਹਾਂ
ਉਹ ਮਾਸ ਤੂੰ ਪਹਿਲਾਂ ਹੀ ਦੱਸ ਦਿੰਦਾ ਡਾਕੂਮੈਂਟ ਵਾਲੀ ਦੁਕਾਨ ਉੱਤੇ ਸਾਰਾ ਕੁਝ ਹੋ ਜਾਣਾ ਹੈ। ਵੀ ਸਾਨੂੰ ਤਾਂ ਹੁਣ ਪਤਾ ਨਹੀਂ ਅਸੀਂ ਤਾਂ ਉੱਪਰ ਦੇ ਜਦ ਤਾਂ ਸਾਂਭ ਲਿਆ।
ਹਾਂ
ਫਿਰ ਉੱਥੇ ਗਏ, ਚਲ ਉੱਥੇ ਸਾਡਾ ਕੰਮ ਬਣ ਗਿਆ।
ਹਾਂ।
ਉਹੀ ਦੋ ਘੰਟੇ ਫੁੱਟ ਗਿਆ ਯਾਰ।
ਉਹਦੇ ਬਾਅਦ ਤੁਹਾਨੂੰ ਫੋਨ ਕਰ ਲਿਆ।
ਕਿੱਥੇ ਦਸ ਮਿੰਟ ਦੇ ਬਾਅਦ ਐਨ ਉੱਥੇ ਚਲੀ ਗਏ, ਟਾਈਮ ਹਾਲੇ ਗਈ ਏ, ਤੈਨੂੰ ਤੇਰਾ ਫੋਨ ਆ ਗਿਆ ਵੀ ਬਾਈ ਮਿਲਣੇ ਵਾਲੇ ਆਉਣੇ ਫਿਰਦੇ।
ਹਾਂ।
ਮਹਾ ਵੀ ਦਸ ਮਿੰਟ ਦੇ ਦੇ, ਅਸੀਂ ਆ ਗਏ, ਮੈਨੂੰ ਪਤਾ ਵੀ ਹੁਣ ਸਾਈਨ ਹੋਣੇ ਆ।
ਹੂੰ
ਉਹਨਾਂ ਬਾਈ ਨੇ ਲਾਈ ਮੋਹਰ ਕਲਰਕ ਨੇ, ਕਹਿੰਦਾ ਸਾਈਨ ਕਰਾਉਣਾ ਮੈਡਮ ਦੇ, ਕਹਿੰਦਾ ਇੱਕ ਮਿੰਟ ਖੜ ਜਾਓ।
ਹੂੰ ਹੂੰ ਹੂੰ
ਉੱਥੇ ਟੀਚਰ ਇਕੱਠੇ ਹੋਣ ਲੱਗੇ, ਟੀਚਰ ਡੇ ਅੱਜ।
ਟੀਚਰ ਡੇ ਤਾਂ ਅੱਜ।
ਹੂੰ
ਉਹਨਾਂ ਨੇ ਕੇਕ ਕੂਕ ਜੇ ਲਿਆਂਦਾ ਬਸ।
ਹੂੰ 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 ਹਾਂ
ਮੈਂ ਇਹਦਾ ਕੰਮ ਲੰਬਾ ਹੋ ਜਾਣਾ, ਵੀਹ ਪੱਚੀ ਟੀਚਰ ਹੈ, ਕਦ ਇਹਨਾਂ ਨੂੰ ਕੌਲੀਆਂ 'ਚ ਪਾ ਕੇ ਦੇਣੇ ਇਹਨਾਂ ਨੇ, ਇਹਦਾ ਲੰਬਾ ਕੰਮ ਹੋ ਗਿਆ।
ਹਾਂ ਹਾਂ।
ਮਹਾ ਚੱਲ ਕਰ। ਉਹ ਫਿਰ ਇਹਨਾਂ ਕੋਲ ਉਹੀ ਮੈਡਮ ਖੜੀ ਸੀ, ਉਹਨਾਂ ਕਿਹਾ ਪ੍ਰਿੰਸੀਪਲ ਨੂੰ, ਮੈਡਮ ਹੈ ਪ੍ਰਿੰਸੀਪਲ ਉਸੇ, ਕਹਿੰਦੀ ਮੈਡਮ ਜੀ ਸਵੇਰ ਤੇ ਵੀ ਇਹਨਾਂ ਦਾ ਪਹਿਲਾਂ ਸਾਈਨ ਕਰ ਦਿਓ।
ਹੂੰ।
ਤਾਂ ਉੱਥੇ ਖੈਣ ਖੜਾ ਤੇ ਤੈਨੂੰ ਕਹਿੰਦੇ ਬੁਲਾ ਲਾ ਬਾਈਆਂ ਨੂੰ।
ਮੈਨੂੰ ਰਾਤ ਆਇਆ ਫੋਨ ਇਹਨਾਂ ਦੇ, ਕਹਿੰਦਾ ਮਾਸੜ ਦੇ ਬਾਈ ਸੀ ਫੈਨ ਆ, ਮਾਸੜ ਨੂੰ ਮਿਲਣਾ।
ਉੱਥੇ ਜੇ ਮੈਂ ਡਿਊਟੀ ਪਰ ਤਾ, ਮੈਂ ਕਿਹਾ ਵੀ ਮੈਂ ਤੈਨੂੰ ਪੱਕਾ ਨਹੀਂ ਕਹਿ ਸਕਦਾ, ਪਹਿਲਾਂ ਮਾਸੜ ਨੂੰ ਫੋਨ ਕਰੂੰਗਾ।
ਕੋਈ ਟਿਕਾਣਾ ਨਹੀਂ।
ਹੂੰ
ਮਾਸੜ ਦਾ ਮੈਂ ਹੁਣ ਜਾਂ- ਕਦੇ ਇੱਧਰ ਤੇ ਫੋਨ ਆਉਂਦਾ, ਕਦੇ ਉੱਧਰ ਤੇ ਆਉਂਦਾ, ਜਾਣਾ ਪੈਂਦਾ ਇੱਧਰ ਉੱਧਰ।
ਹਾਂ ਹਾਂ।
ਨਹੀਂ ਜਾਣਾ ਪੈਂਦਾ। ਹੁਣ ਕੱਲ ਨੂੰ ਅਸੀਂ ਰੂਟਾਵੀਟਰ ਆ ਬਾਈ ਦਾ ਇੱਕ ਨਾ ਲੈਣਾ, ਕਰਾਲੀ ਲਾਗ ਪਿੰਡਾ ਬਾਈ ਦਾ, ਉਹਨੂੰ ਰੂਟਾਵੀਟਰ ਦਵਾਉਣਾ।
ਹਾਂ, ਰੂਟਾਵੀਟਰ
ਗੱਲਬਾਤ ਕਰੀ ਵੀ ਲੈਣਾ ਛੇ ਫੁੱਟ ਹੀ, ਉਹਨਾਂ ਕਹਿੰਦਾ ਟਰੈਕਟਰ ਛੋਟਾ ਸਾਡੇ ਪਾਸ ਵੀ
ਹੂੰ
ਠੀਕ ਹੈ।
ਛੋਟਾ ਹੀ ਲੈਣਾ ਆਪਣੇ, ਕਹਿੰਦਾ ਦੋ ਗੇੜੇ ਬੱਤੇ ਆ ਜੇ ਕਰਨਗੇ।
ਹੂੰ
ਚੱਲ ਹੁਣ ਸ਼ੁੱਕਰਵਾਰ ਨੂੰ ਉਹਨਾਂ ਮੰਗਾਇਆ ਵਾ, ਅੱਜ ਵੀ ਮੈਂ ਦੋ ਫੋਨ ਕਰ ਲਿਓ, ਕਹਿੰਦਾ ਅੱਜ ਸ਼ਾਮ ਨੂੰ ਆ ਜਾਣਾ, ਹੁਣ ਕੱਲ ਨੂੰ ਸਵੇਰੇ ਦਵਾਉਣਾ ਹੈ।
ਹੂੰ ਕੱਲ
ਬਾਈ ਨੌਕਰੀ ਕਰਦਾ ਕਿਤੇ, ਉਹ ਕਹਿੰਦਾ ਮੈਨੂੰ ਛੁੱਟੀ ਮੈਂ ਦਾ ਚੱਕਰ ਪੈ ਜਾਂਦਾ।
ਕਿੰਨੇ ਵਜੇ ਆਉਂਦਾ ਸੀ ਤੂੰ?
ਚੱਲੂਗੇ ਆਪਾਂ
ਦਸ ਗਿਆਰਾਂ ਵਜੇ।
ਆਹੋ ਗਿਆਰਾਂ ਵਜੇ ਮੈਂ ਕਹਿੰਦਾ, ਬਾਈ ਕਹਿੰਦਾ ਮੈਂ ਬੈਂਕ ਦੇ ਪੈਸੇ ਕਢਾਉਣੇ ਆ, ਮੈਂ ਫਿਰ ਫੋਨ ਕਰਿਆ ਤਾਂ ਮੈਂ ਕਿਹਾ ਵੀ ਆ ਜਾਣਾ ਸ਼ਾਮ ਨੂੰ, ਆਪਾਂ ਸੱਜਰੇ ਲਿਆਉਂਗੇ।
ਦਸ ਗਿਆਰਾਂ ਵਜੇ ਚੱਲਦੇ ਹਾਂ। ਹੂੰ
ਕਹਿੰਦਾ ਜੀ ਮੈਂ ਬੈਂਕ ਦੇ ਪੈਸੇ ਕਢਾਉਣੇ ਦਸ ਵਜੇ। ਮੈਂ ਕਿਹਾ ਤੂੰ ਟੈਨਸ਼ਨ ਕਾਹਨੂੰ ਲੱਤੀ, ਜੇ ਬਾਰਾਂ ਵਜੇ ਚੱਲੀ ਜਾਂ ਤੇਰਾ ਟਾਈਮ ਹੋਏ ਜ਼ਿਆਦਾ ਹੈ, ਰੂਟਾਵੀਟਰ ਬਣਾਇਆ ਵਾ ਹੋਣਾ ਚਾਹੀਦਾ ਬਸ, ਸਾਨੂੰ ਕੋਈ ਚੱਕਰ ਨਹੀਂ ਹੈਗਾ।
ਹੂੰ ਹਾਂ, ਅਸੀਂ ਤਾਂ ਤਿਆਰ ਬੈਠੇ।
ਵੀ ਉਹਦਾ ਸੌਦਾ ਕਰਾਤਾ, ਬਾਕੀ ਵੀਡੀਓ ਦੇ ਵਿੱਚ ਦੱਸਾਂਗੇ ਕੱਲ ਨੂੰ ਅਸੀਂ ਵੀ ਕਿੰਨੇ ਦਾ ਸੌਦਾ ਕਰਾਇਆ, ਕਿਆ ਕੋਈ ਮੰਗਦੇ।
ਛੇ ਫੁੱਟਾ ਨਵਾਂ ਹੀ ਆ।
ਛੇ ਫੁੱਟਾ ਨਵਾਂ ਨਾ ਆਇਆ, ਨਵਾਂ ਨਵਾਂ ਹੀ ਨਹੀਂ ਨਾ ਕਹਿੰਦਾ ਨਵਾਂ ਲੈਣਾ
ਨਵਾਂ ਹੀ ਆ, ਨਵਾਂ
ਜਗਜੀਤ।
ਨਾ, ਜਸਵੰਤ
ਹਾਂ ਜਸਵੰਤ, ਸੌਰੀ।
ਜਸਵੰਤ
ਜਸਵੰਤ ਵਾਲਾ ਨੇ ਲੈਣਾ ਉਹਨੇ।
ਠੀਕ ਆ ਠੀਕ ਆ
ਹੂੰ ਹੂੰ
ਠੀਕ ਆ, ਛੇ ਫੁੱਟਾ ਮਹਿੰਦਰੇ ਨੂੰ।
ਠੀਕ ਆ।
ਉਹ ਕਹਿੰਦਾ ਮੇਰੇ ਕੋਲ ਖੇਤੀ ਥੋੜੀ ਹੋ ਆ।
ਜਦ ਤੱਕ ਕਹਿੰਦੀ ਬਾਈ ਆਉਣੇ ਵਾਲੇ ਆ, ਮੈਂ ਇਹਨੂੰ ਕਿਹਾ, ਇਹ ਕਹਿੰਦਾ ਚੱਲੀਏ ਮਾਸਨ ਮੋਟਰ ਪਰ ਨੂੰ, ਮਹਾ ਮੈਨੂੰ ਇੱਥੇ ਤਾਰ ਦੇ ਪਾਣੀ ਦਾ ਘੁੱਟ ਤਾਂ ਪੀਆ ਮੈਂ ਘਰਾਂ।
ਹੂੰ ਅੱਛਾ।
ਇਹਨੂੰ ਮੈਂ ਮੋਟਰ ਭੇਜਦਾ, ਮੈਂ ਪਾਣੀ ਪੀ ਕੇ ਆਇਆ ਜਾਂਦਾ, ਮੈਂ ਸੜਕ ਪਰ ਆਇਆ ਸਰਦਾਰ ਜੀ ਉਹ ਹੋ ਜਾਏ ਮੋਟਰਸਾਈਕਲ ਭਜਾਈ ਰੋਪਣ ਦਾ ਪਤਾ ਤੇ ਭੇਜਿਆ ਮੋਟਰ ਮੈਂ ਆ ਹੁਣ ਆਇਆ ਮੁੜ ਕੇ।
ਹਾਂ, ਦੇਖ ਲੈ।
ਉਹ ਉੱਥੇ ਮੈਨੂੰ ਆਇਆ ਤਾਂ ਵੀ ਮਨ ਚ ਤਾਂ ਐ ਹੁੰਦਾ ਵੀ ਐ ਖਾ ਕੇ ਫੜਾ ਕੇ ਉੱਥੇ ਦੀ ਸੁਣ ਲਾ ਹੁਣ।
ਹੂੰ
ਕਹਿੰਦਾ ਮੈਂ ਇਹਦੀ ਸੇਟਰ ਉੱਥੇ ਲੱਗੀ ਵੀ, ਕਹਿੰਦਾ ਮੈਂ ਉਹਨੂੰ ਫੜਾ ਕੇ ਬਸ ਆਇਆ, ਕਹਿੰਦਾ ਉਹਨਾਂ ਆਪੇ ਭਰਾ ਦੇਣਾ, ਉਹਨਾਂ ਕੋਲ ਡਾਕ ਵਾਲੇ ਆਉਂਦਾ ਫਲਾਣੇ।
ਹੂੰ ਹਾਂ ਹਾਂ
ਮਹਾ ਜਾ ਅਸੀਂ ਮੰਨ ਗਏ, ਪਰ ਬਾਈ ਨਹੀਂ।
ਉੱਥੇ ਗਿਆ ਮੈਂ, ਉਹ ਕਹਿੰਦਾ ਮੈਂ ਜਮਾ ਹੋ ਜਾਣੇ, ਬਸ ਤੁਸੀਂ ਬੈਠੋ।
ਹੂੰ
ਬਾ ਬੰਦਾ ਆਉਣ ਲੱਗਿਆ, ਮੈਂ ਚੱਲ ਬੰਦਾ ਵੀਹ ਮਿੰਟ ਬਾਅਦ ਬੰਦਾ ਆਇਆ, ਉਹਨੇ ਪੜਿਆ ਪੁੜਿਆ ਸਾਰਾ ਕੁਝ, ਲੈਂਦੀ ਅੰਦਰ ਤੇ ਮੋਰ ਕੱਢ ਕੇ ਉਹ ਮੋਰ ਫਿੱਕੀ ਚੱਲੇ ਹੀ ਨਾ, ਉਹ ਮੋਰ ਵੀ ਲਵੇਤਾ ਇੱਕ।
ਅੱਛਾ। ਹੂੰ ਹੂੰ ਅੱਛਾ, ਇਹ ਕਿਸਮਤ ਫਿੱਕੀ ਹੋਵੇ ਇਹਦੀ ਹੈ।
ਹਾਂ ਇੱਥੇ ਸਕੂਲ 'ਚ ਪਤਾ ਲੱਗ ਗਿਆ ਤਾਂ ਦੁਕਾਨਾਂ ਬੰਦ, ਗਾਹਾਂ ਕੁਛ ਵੀ ਨਾ ਡਾਕੂਮੈਂਟ ਨਿਕਲੇ ਨੇ ਕਿਤੇ ਪਾਸੇ ਨੂੰ।
ਹਾਂ, ਇਹ ਮੁਕੱਦਰ ਢਿੱਲੇ ਆ
ਹਾਂ ਸਕੂਲ ਵਿੱਚ ਲਾਈਟ ਨਹੀਂ ਜਿੱਥੇ ਨਿਕਲਦੇ ਉੱਥੇ ਹੀ ਹੈਗਾ ਕਲਾਰਕ ਕੋਲ ਸਾਰਾ ਕੁਝ।
ਦੱਸ ਕਹਿੰਦਾ ਬਾਈ ਇੰਨੀ ਤਾਰ ਜਲ ਗਈ। ਮੈਂ ਠੀਕ ਆ, ਕੁਛ ਨਹੀਂ।
ਕਿ ਸਾਲੀ ਅੱਜੇ ਗੱਲ ਨਹੀਂ ਸੀ ਹੈ।
ਹਾਂ
ਸਾਰੇ ਹੋਰ ਪਾਸਾ ਪਾਸੇ ਲਾਈਟ, ਸਕੂਲ ਚ ਲਾਈਟ ਨਹੀਂ।
ਹੂੰ
ਇੱਕ ਹੋਰ ਦੇਖ ਮਾਸੜ, ਜਿਹੜੇ ਕੰਮ ਉਹਦੇ ਉਹ ਆ ਉੱਥੇ ਇੱਧਰਲੇ ਕਮਰੇ 'ਚ ਲਾਈਟ ਹੈਗੀ ਤੀ, ਉਹ ਮੇਨ ਤਾਰ ਨੇ ਜਿਹੜੀ ਇੱਧਰ ਆਉਂਦੀ ਨਵੇਂ ਸਕੂਲ ਨੂੰ, ਉਹ ਜਲ ਗਈ।
ਹੂੰ
ਜਿਹੜੇ ਬਾਈ ਦੂਏ ਸਕੂਲ ਤੇ ਆਪਣੀ ਸ਼ੂਟਿੰਗ ਕਲਾਸਾਂ ਸੱਤਵੀਂ ਅੱਠਵੀਂ ਨੌਵੀਂ ਉਹਨਾਂ ਚ ਹੈਗੀ ਤੀ।
ਹੂੰ
ਤੇ ਉੱਥੇ ਲੈ ਜਾਂਦੇ ਕੰਪਿਊਟਰ ਜਾ ਕੇ ਤੇ ਜੱਦ ਸੈਕਿੰਡ ਜਦ
ਦੱਸ ਦੰਦੇ ਪਲੱਗ ਜਿਹਦੇ ਉੱਥੇ ਲਾ ਲੈਣੇ ਤੇ
ਅਸੀਂ ਪੰਦਰਾਂ ਕਿਲੋਮੀਟਰ ਬਾਟ ਵੱਢੀ ਐ ਐ ਕੰਮ ਪਿੱਛੇ ਇੱਥੇ ਹੀ ਘੁੰਮਣ ਘੇਰੀ
ਇੱਥੇ ਇੱਥੇ
ਇੱਥੇ ਤੇ ਫਿਰ ਤੁਸੀਂ ਇੱਧਰ ਨੂੰ ਆ ਗਏ ਕਟੋਨੇ ਕੋ, ਕਿੰਨੀ ਬਾਟ ਆ ਉੱਥੇ?
ਚ। ਹਾਂ ਘੁੰਮਣ
ਬਾਈ ਭਲਿਆਣ ਤੇ ਖੇੜੀ ਬਹੁਤ ਦੂਰ ਆ।
ਬਹੁਤ ਦੂਰ ਹੈ, ਉਹ ਭੋਜੇ ਮਾਜਰੇ ਨੂੰ ਜਾਣਾ ਪੈਣਾ।
ਬਹੁਤ ਦੂਰ ਹੈ। ਹਾਂ
ਨਹੀਂ ਇੱਧਰ ਨੂੰ ਆ ਜਾ, ਉੱਥੇ ਚਲਾ ਗਿਆ
ਹਾਂ ਕਿੱਥੇ ਆ? ਹਾਂ ਉੱਥੇ ਹੀ ਚਲੇ ਜਾਣਾ।
ਉੱਥੇ ਹੀ ਜਾਂਦਾ, ਬਰਾਬਰ ਕੰਮ ਜਾਂਦਾ ਦਾ।
ਬਰਾਬਰ ਐ ਸੈਂਟਰ ਦੇ ਵਿੱਚ ਆ ਖੇੜੀ।
ਹੂੰ
ਇਹ ਤਿੰਨ ਦਿਨ ਚਾਰ ਦਿਨ ਹੋ ਗਏ ਮੈਨੂੰ ਇੱਕ ਨਹੀਂ ਜਾਂਦਾ, ਜਿਕਣਾ ਮੈਂ ਪੜਨ ਲੱਗਿਆ ਹੁੰਦਾ ਐ ਸਵੇਰ ਨੂੰ ਤਿਆਰ ਹੋ ਕੇ ਚਲੇ ਜਾਂਦਾ, ਗਿਆਰਾਂ ਬਾਰਾਂ ਵਜੇ ਘਰ ਆ ਜਾਂਦਾ।
ਅੱਜ ਬਣ ਗਿਆ ਨਾ ਕੰਮ, ਉਹ ਸਾਰਾ ਭੁੱਲ ਗਿਆ ਤੇਰਾ
ਅੱਜ ਬਣ ਗਿਆ। ਹਾਂ
ਹੂੰ
ਜਿਹੜਾ ਤੈਂ ਖੱਜਲ ਖਵਾਰੇ ਹੋਇਆ ਨਾ ਅੱਜ।
ਖੱਜਲ ਬਾਈ ਅਸੀਂ ਵੀ ਬਹੁਤ ਹੈ। ਇਹ ਇਹ ਤਾਂ ਬਾਈ ਪਹਿਲਾਂ ਹੀ ਗੌਰ ਕਰ ਲਵੇ।
ਹੁਣ ਕਿਆ ਕਹਿੰਦੇ ਘਰ ਆਉਂਗਾ ਸਰਟੀਫਿਕੇਟ ਤਾਂ ਵੀ ਹੋ
ਹਾਂ ਘਰੇ ਆਊਗਾ ਨਾ
ਉਹ ਪਤਾ ਕਰ ਲਈ ਕਿਤੇ ਕੀ ਬੋਲਦੇ
ਕਦੇ ਮੋਹਾਲੀ ਨਾ ਤੋੜ ਦਿੰਦੇ।
ਬੰਦਾ ਹੈਗਾ ਆਪਣਾ, ਉਹਨੂੰ ਮੈਂ ਦੇਤਾ ਸਾਰਾ ਕੁਝ, ਮੈਂ ਗੌਰ ਰੱਖੀ ਇਹਦੀ।
ਅੱਛਾ
ਫਿਰ ਆਪਾਂ ਕਰੀਏ ਹੁਣ ਉਹਦਾ ਪਾਸਪੋਰਟ ਦਾ ਪ੍ਰੋਸੈਸ ਮਸੜ।
ਅੱਛਾ
ਨਹੀਂ, ਪਹਿਲਾਂ ਹੁਣ ਤੇਰਾ ਆਏ ਤੇ ਤਾਂ ਹੀ ਬਣ ਹੋਊਗਾ।
ਕਰ ਦੇਣਾ ਤੂੰ ਪਾਸ, ਉਹਦਾ ਆਉਣ ਦੇ ਨਾ ਸਰਟੀਫਿਕੇਟ।
ਹਾਂ, ਮੁੜਦਾ ਜਾ ਕੇ ਆਪਾਂ ਨੂੰ ਇੱਧਰ ਨੂੰ ਕਚਹਿਰੀਆਂ ਵੱਲ ਤੁਰੇ ਰਹੇ ਕਰਨਾ
ਕੋਈ ਨਹੀਂ ਕੋਈ ਨਹੀਂ
ਠੀਕ ਆ।
ਹੈ ਡਾਕਾ ਨਹੀਂ।
ਕੋਈ ਨਹੀਂ।
ਜੇ ਸੱਤ ਇਕਵੰਜਾ ਪਾ ਜਾਵੇ ਫੇਰ ਵੀ ਤਾਂ ਜਾਂਦੇ ਹੋ ਆ।
ਹਾਂ
ਹਾਂ, ਹੋਰ ਕਿਆ,
ਹੈਂ?
ਸਮਝ ਲੈ ਵੀ ਸੱਤ ਇਕਵੰਜਾ ਹੀ ਪਈ ਵੀ ਹਲੇ ਦੋ ਤਿੰਨ ਮਹੀਨੇ।
ਸੱਤ ਇਕਵੰਜਾ, ਸੱਤ ਇਕਵੰਜਾ ਹੀ ਪਈ ਵੀ ਤੇਰੇ ਪੇ ਸਮਝ ਲਾ ਹੁਣ ਇਹ।
ਇਹ ਪਹਿਲੀ ਤਰੀਕ ਦੀ ਪਈ ਹੋਈ ਆ।
ਪਹਿਲੀ ਤਰੀਕ ਦੀ ਪਈ ਵੀ ਆ।
ਨਾ ਪਹਿਲੀ ਦੀ ਕਾਹਨੂੰ ਪਈ ਆ,
ਹਾਂ
ਹੂੰ,
ਪਈ ਤਾਂ ਉਦੋਂ ਦੀ ਜਿੱਦਣ ਕਰਤਾਰਪੁਰ ਸਾਹਿਬ ਨੂੰ ਜਾਣਾ ਤਾਂ।
ਪਹਿਲੀ ਉਹਦੀ
ਆ
ਹੈ
ਉਦਣ ਜਿੱਦਣ ਉੱਥੇ ਤੇ ਆਇਆ
ਪਹਿਲੀ ਉਹਦੀ
ਅੱਛਾ ਹਾਂ, ਮੈਂ ਇਹਨਾਂ ਨੇ ਕਿਹਾ ਵੀ ਪੰਜ ਸੱਤ ਦਿਨ ਦੀ ਪਈ ਆ ਤਾਂ ਫਿਰ ਦੋ ਤਿੰਨ ਮਹੀਨੇ ਹੋ ਗਏ ਪਈ ਨੂੰ।
ਉਹ ਪਹਿਲੀ ਉਹਦੀ ਐ, ਪਹਿਲੀ ਦੀ ਗੱਲ ਨਹੀਂ ਕਰਦਾ ਮੈਂ, ਪਿਛਲੀ ਦੀ ਕਰਦਾ। ਹਾਂ,
ਦੋ ਤਿੰਨ ਮਹੀਨੇ ਹੋ ਗਏ। ਚਲ ਇੰਨੇ ਦਾ ਨਿਬੜੇ ਜਾਂਦਾ, ਛੇ ਮਹੀਨੇ ਮੇਰੇ ਆਉਂਦਾ ਟਾਈਮ ਉਹਦਾ।
ਹਾਂ ਹਾਂ
ਦੋ ਮਹੀਨਾ ਲੰਘ ਗਿਆ, ਮਹੀਨਾ ਪਾਸਪੋਰਟ ਨੇ ਖਾ ਜਾਣਾ
ਮਹੀਨਾ ਲੰਘ ਗਿਆ। ਹਾਂ
ਹੂੰ
ਹੋ ਗਏ। ਹਜੇ ਆ ਵੀ ਖਬਰੇ ਕਾਦਾ ਬਈ।
ਹਲੇ ਪਾਸਪੋਰਟ ਵਾਲਾ ਵੀ ਚੱਕਰ ਬਹੁਤ ਪੈਂਦਾ।
ਹੂੰ,
ਆਹ ਕੰਮ ਠੀਕ ਆ।
ਉਹ ਤਾਂ ਆਪਣਾ ਡਾਕਖਾਨੇ ਚ ਹੋ ਜਾਣਾ।
ਪਾਸਪੋਰਟ ਕਿਆ ਪਾਸਪੋਰਟ ਤਾਂ ਇੱਥੇ ਪਰ ਹੁਣ ਡਾਕਖਾਨੇ 'ਚ ਬਣ ਜਾਊਗਾ, ਜੇ ਪਾਸਪੋਰਟ ਬਣਾਉ ਠੀਕ ਕਰਾਉਣਾ ਉਹਦਾ ਚੱਕਰ ਖਾਸਾ ਪੈਂਦਾ ਕਹਿੰਦੇ।
ਹਾਂ ਅੱਛਾ
ਉਹ ਵੀ ਦਿੱਲੀ ਦੁੱਲੀ ਨੂੰ ਪਤਾ ਨਹੀਂ ਭੇਜਣੇ ਪੈਂਦੇ, ਖਾਸਾ ਕਰਨਾ ਕਰਨਾ ਪੈਂਦਾ ਉਹਦਾ।
ਬਾਬੇ ਆਹ ਸਾਲ ਨੀ ਜਾਂਦਾ ਕਰਤਾਰਪੁਰ ਤੂੰ।
ਬਾਈ ਮੈਂ ਦੱਸਦਾ ਦਾ
ਦੇਖੋ
ਲੱਗਦਾ ਨੀ ਮੈਨੂੰ ਆਹ ਸਾਲ ਚੱਲ ਜੂ ਇਹ, ਜੇ ਦਿੱਲੀ ਨੂੰ ਭੇਜਤਾ ਉਹਨਾਂ ਨੇ।
ਕੌਣ ਇਹਦਾ ਤਾਂ ਹੁਣ ਹੋ ਜਾਣਾ ਜੇ ਪਾਸਪੋਰਟ ਠੀਕ ਪਾਸਪੋਰਟ ਬਣਾਉ ਠੀਕ ਕਰਾਉਣਾ, ਇਹ ਜੇ ਨਹੀਂ ਠੀਕ ਕਰਾਉਣਾ ਤਾਂ ਸਰਟੀਫਿਕੇਟ 'ਚ ਉਹ ਤਾਂ ਪਾਸਪੋਰਟ ਲੱਗਦਾ ਹੁਣ ਤੇਰਾ ਸਰਟੀਫਿਕੇਟ ਬਣ ਜਾਣਾ, ਫਿਰ ਪਾਸਪੋਰਟ ਨਵਾਂ ਬਣਨਾ ਹੁਣ।
ਹੂੰ ਹੂੰ ਅੱਛਾ
ਉਹ ਵੀ ਯਾਰ ਉਹਨੂੰ ਅਠਾਈ ਐਕਸਪਾਇਰ ਹੋ ਜਾਣਾ, ਅਠਾਰਾਂ ਚ ਬਣਾਇਆ ਤਾਂ ਮੈਂ।
ਆਈ ਕਿਹੜੇ ਵਜੇ ਦੀ ਚਾਰ ਸਾਲ ਪਏ ਤੇ।
ਨਹੀਂ, ਜੇ ਮੈਂ ਹੁਣ ਮਾਸੜ ਆਪਣੇ ਉਹਦੇ ਉਹਦੇ ਬਸ ਕੁਝ ਠੀਕ ਕਰਾਉਂਗਾ
ਚਾਰ ਸਾਲ
ਹੂੰ
ਤਾਂ ਹੁਣ ਉਹਨੇ ਚੌਂਤੀ ਤੱਕ ਹੋ ਜਾਣਾ ਬੈਲਟ, ਚੌਵੀ ਤੋਂ ਚੌਂਤੀ ਹਨਾ ਚੱਕਰ
ਆਹੋ ਉਹਦਾ ਉਹ ਤਾਂ ਹੋ ਜਾਣਾ ਫਿਰ। ਹਾਂ
ਨਹੀਂ, ਦਸ ਸਾਲ ਦਾ ਆਪਣਾ।
ਦਸ ਦਸ ਸਾਲ ਦਾ ਹੁੰਦਾ, ਪਹਿਲਾਂ ਤਾਂ ਪੰਦਰਾਂ ਸਾਲ ਦਾ ਹੁੰਦਾ ਮੈਂ ਕਹਿੰਦਾ।
ਹਾਂ ਠੀਕ ਹੈ, ਦਸ ਸਾਲ ਦਾ।
ਤੇ ਘੱਟ ਵੀ ਹੈਗਾ, ਇਹਦੀ ਫੀਸ ਹੈ ਜਿੰਨਾ ਮਰਜ਼ੀ ਬਣਾ ਲੈ ਇਹਨੂੰ।
ਅੱਛਾ,
ਹਾਂ ਉਹ ਪੁੱਛਦੇ ਮੈਂ ਪੰਜ ਸਾਲ ਦਾ ਹੀ ਬਣਦਾ, ਦਸ ਸਾਲ ਦਾ ਹੀ ਬਣਦਾ, ਉਹਦੇ ਹਿਸਾਬ ਨਾਲ ਫੀਸ ਲੱਗਦੀ ਹੈ ਇਹਦੀ।
ਅੱਛਾ
ਹਾਂ ਸਮਝਿਆ, ਜਾਣੀ ਹੁਣ ਜ਼ਿਆਦਾ ਦਸ ਸਾਲ ਦਾ ਹੀ ਬਣਦਾ।
ਦੱਸਦਾ ਹੀ ਆ, ਸਮਝ
ਹੂੰ
ਦੱਸਦਾ ਹੀ ਆ ਉਹਦਾ।
ਦੱਸਦਾ ਹੀ ਆ।
ਜ਼ਿਆਦਾ ਦਸ ਦਾ ਹੀ ਹੈ,
ਹੂੰ, ਜਿਹੜੇ ਮੈਂ ਹੁਣ ਮੰਨ ਲਾ ਕੋਈ ਉਰੇ ਤੇ ਚਲੇ ਗਿਆ ਸੀ ਪੇ, ਉਹਦੀ ਉੱਧਰ ਜਾ ਕੇ ਤਰੀਕ ਖਤਮ ਹੋ ਗਈ, ਉਹ ਇੱਧਰ ਦਾ ਹਾਂ ਹਾਂ ਹੂੰ
ਉਹ ਤੈਨੂੰ ਦੱਸ ਦਿੰਦਾ, ਮੈਂ ਦੁਬਈ ਗਿਆ ਬਤਾ, ਐਕਸਪਾਇਰ ਹੋ ਗਿਆ, ਸ਼ਾਰਜਾ ਗਏ ਆ, ਜਮਾ ਕਰਾਤਾ, ਤੀਏ ਦਿਨ ਉਹਨਾਂ ਦਾ ਫੋਨ ਆਇਆ, ਕਹਿੰਦੇ ਲੈ ਜਾਓ ਆ ਕੇ।
ਹੂੰ ਹੂੰ ਬਸ
ਤੀਏ ਦਿਨ ਇੰਡੀਅਨ ਐਮਬੈਸੀ ਦੇ ਵਿੱਚ ਗਏ ਆ, ਤੀਏ ਦਿਨ ਇਹ ਆ ਗਿਆ,
ਬਾਹਰ ਨਹੀਂ ਬਈ, ਬਾਹਰ ਇੱਕਣੇ ਆ।
ਉਹ ਬਾਈ
ਢਾਈ ਸੌ ਦਰਾਮ ਦਿੱਤਾ ਸਾਰਾ। ਉਰੇ ਹੁੰਦਾ ਭੈਣ ਚੋ ਖੱਜਲ ਹੋਣਾ ਤਾਂ।
ਹੂੰ
ਇੰਡੀਆ ਇੰਡੀਆ ਦੇ ਮੋਰੇ ਨਹੀਂ ਚੱਲਦੀਆਂ ਇਹ, ਉਰੇ ਨਹੀਂ ਬਾਹਰ ਦੀ ਕਹਿ ਰੀਸ ਕਰ ਲੈਣੀ।
ਉਹਨਾਂ ਦਾ ਮਿੰਟੇ ਦਸ ਲਾਏ ਉਹਨੇ ਉੱਥੇ ਕਰਨੇ ਨੂੰ, ਅਗਲਾ ਕਹਿੰਦਾ ਵੀ ਚੱਲ ਕੋਈ ਨਹੀਂ, ਪਾਸਪੋਰਟ ਬਦਲ ਜਾਣੀ।
ਹੂੰ, ਇਹ ਤਾਂ ਮਾਸੜਾ ਕੰਮ ਉਦਣੇ ਸੂਤ ਆ ਗਿਆ ਤਾਂ ਇਹ ਨਾ ਜੇ ਇਹਨਾਂ ਨੇ ਮੇਰੇ ਜਿਹੜਾ ਦਾਖਲਾ ਖਰਚਾ ਉਹਦੇ ਵਿੱਚ ਮੇਰੀ ਮੰਮੀ ਦਾ ਨਾਮ ਲਿਖਿਆ ਪਿਆ, ਡੈਡੀ ਦਾ ਨਾਮ ਲਿਖ ਕੇ ਬਸ ਕਰਿਆ ਹੋਇਆ ਤਾਂ ਠੀਕ, ਤਾਂ ਮੰਮੀ ਦਾ ਨਾਮ ਕਰਾਉਣਾ ਦਾਖਲਾ ਖਰਚੇ ਨਾਮ ਹੀ ਨਹੀਂ
ਹੂੰ ਇਹ ਤੈਨੂੰ ਵੀ ਗੌਰ ਚਾਹੀਦੀ ਕਰਨੀ, ਤੂੰ ਵੀ ਲੈ ਕੇ ਜਾ ਇਹਨੂੰ ਸਰਟੀਫਿਕੇਟ ਮਿਲਦਾ ਨਾ ਕਾਗਜ਼ ਸਕੂਲ ਤੇ, ਇਹ ਵੀ ਭੱਜਦਾ ਵੀ ਛੇਤੀ ਜਮ੍ਹਾਂ ਕਰਾ ਦੇਵਾਂ ਜਾ ਕੇ ਵੀ ਇੱਕੇ ਲਾਸ ਹੋ ਜਵੇ, ਇੰਨੀ ਛੇਤੀ ਨਹੀਂ ਹੋਇਆ।
ਹੂੰ ਹਾਂ ਹਾਂ ਇੰਨੀ ਛੇਤੀ ਨਹੀਂ ਹੁੰਦਾ।
ਕਹਿੰਦਾ ਗੌਰ ਕਰੀ ਵੀ ਕਿਆ ਸਾਡਾ ਕਿਆ ਨਹੀਂ ਹੋਇਆ।
ਨਾ। ਮੈਂ ਦਾਖਲਾ ਖਰਚ ਤਾਂ ਜਦੇ ਉਦਣੇ
ਇਹ ਦੋ ਤਿੰਨ ਦਿਨ ਟੱਪ ਗਏ ਫਿਰ ਆਹ ਖੱਜਲ ਖੁਆਰੀ ਜਿਹੜੀ ਅੱਜ ਮੈਨੂੰ ਪਤਾ।
ਹਾਂ ਖੱਜਲ ਖੁਆਰੀ। ਹਾਂ
ਹਾਂ ਬਹੁਤ ਹੈ ਤਾਂ ਬਾਈ, ਪਤਾ ਹੀ ਨਹੀਂ ਵੀ ਕਿਆ ਹੋਣਾ ਕਿਆ ਨਹੀਂ, ਤੇ ਨਾਲ ਗਏ ਹੋਏ ਨਾ।
ਹਾਂ ਸੜਕ 'ਤੇ ਪਤਾ ਨਹੀਂ ਇਹਨੇ ਕੋਈ ਮੋਟਰਸਾਈਕਲ ਭਜਾਏ ਇੱਥੇ ਜਾਂ ਨਾ ਇੱਥੇ ਦੁਕਾਨਾਂ ਬੰਦ ਹੋ ਗਏ, ਚੱਲ ਸੇਰੋਂ ਮਰ ਗਏ ਕਿਤੇ ਉੱਥੇ ਨਾ ਬੰਦ ਹੋ ਜਵੇ, ਕਹਿੰਦੇ ਛਬੜ ਲੱਗਿਆ ਹੁੰਦਾ, ਉਹ ਹੋ ਗਿਆ ਗੋਲੀ ਮੰਗਣ, ਸਾਰਾ ਕੁਝ ਬੋਲੇ ਰੋਡ ਵਿੱਚ ਵਾਲੀ ਬੱਸ ਮੰਗਣ ਵਿੱਚ ਮੋਟਰਸਾਈਕਲ ਦਾ।
ਇੱਕ ਇੱਕ ਦੋ ਦੋ ਕਾਪੀਆਂ ਤੂੰ
ਮਾਸੜ ਗਈ ਜਾਵੇ,
ਹਾਂ
ਫਾਲਤੂ ਕਰਾ ਕੇ ਰੱਖਣੀ ਤੂੰ।
ਮਾਸੜ ਗਈ ਜਾਵੇ, ਜੇ ਜੂੰਦੇ ਰਹਿ ਕੇ ਠੀਕ ਹੋ ਜੂਗੇ, ਹੌਲੀ ਚੱਲ।
ਹਾਂ ਮੈਂ ਨਾ ਚਰੀ ਵਾਲੇ ਖੇਤ 'ਚ ਵੜ ਜਾਣਾ, ਕਹਿੰਦਾ ਵੀਡੀਓ ਬਣਾ ਲੂਗਾ ਮੈਂ, ਵੀਡੀਓ ਤਾਂ ਬਣਾਉਗੇ ਜੇ ਜੂੰਦੇ ਹੋਵੋਗੇ। ਹਾਂ ਸਾਡੀ ਵੀ ਨਹੀਂ ਕਿਸੇ ਨੇ ਬਣਾਉਣੀ, ਦੇਖੇ ਰਹੇ ਹੁੰਦੀ ਤੇ।
ਕਹਿੰਦਾ ਕਹਿੰਦਾ ਜੇ ਜਾਣਾ ਤਾਂ ਜਾਣਾ, ਕਹਿੰਦਾ ਹੌਲੀ ਚੱਲ।
ਇਹ ਠੀਕ ਹੈ ਯਾਰ।
ਹਾਂ
ਨਹੀਂ ਪਰ ਇਹਨੂੰ ਦੋ ਦੋ ਤਿੰਨ ਤਿੰਨ ਕਾਪੀਆਂ ਕਰਾ ਕੇ ਲੈ ਕੇ ਆਣੀ ਚਾਹੀਦੀ।
ਕਾਪੀ ਤੇ ਇੱਕੇ ਕਰਾਉਂਦਾ ਸੁੱਖ ਨਾਲ ਇਹ ਕੋਈ ਵੀ ਕੰਮ ਹੈ।
ਨਹੀਂ, ਦੋ ਦੋ ਤਿੰਨ ਤਿੰਨ ਚਾਹੀਦੀਆਂ।
ਨਾ ਉਹਦੀਆਂ ਮੈਂ ਦੋ ਕਰਾਈਆਂ ਦਾਖਲਾ ਖਰਚ ਦੀਆਂ, ਅਗਰ ਆਉਣ ਲੱਗ ਗਈ ਹੁਣ ਹੌਲੀ ਹੌਲੀ
ਹਾਂ
ਆਉਂਗੀ
ਵਧਣ ਲੱਗ ਗਈ। ਚੱਲ ਕੋਈ ਨੀ।
ਇਹ ਮਾਸੜ ਸਾਨੂੰ ਅੱਗ ਲਾਈ ਪਈ ਆ ਕਿ ਨੂਨ ਵਾਲਾ ਹੱਥ ਲਾ ਕੇ ਧੌਲੇ ਆਏ
ਹੋਰ ਫੇਰ ਹੁਣ ਹਾਂ
ਸਰਕਾਰੀ ਕੰਮ ਆ ਸਾਡਾ ਯਾਰ ਕੋਈ ਵੀ ਯਾਰ, ਸਰਕਾਰੀ ਕੰਮ
ਵੀ ਗਏ।
ਅੱਜ ਕੱਖ ਵੱਢ ਲਿਆ ਕੱਖ?
ਹੈ। ਕੱਖ ਕੱਲੇ ਦੋ ਦਿਨ ਦੇ ਲਏ ਤਾਂ।
ਅੱਛਾ, ਮੈਂ ਤਾਂ ਹੀ ਦਿਖਾਵਾਂ ਸਵੇਰੋਂ ਗਿਆ ਨੀ, ਮੈਂ ਮੇਰੀ ਮੰਨੇ ਲਈ ਕਿਤੇ ਵੀ ਸੁੱਕੇ ਹੀ ਵੱਢੂਗਾ ਹੁਣ।
ਹਾਂ
ਤੇ ਗੱਲ ਵੀ ਠੀਕ ਹੈ, ਇਹਨੂੰ ਪਹਿਲਾਂ ਹੀ ਪਤਾ ਤਾਂ ਵੀ ਉੱਥੇ ਜਲੂਸ ਨਿਕਲਦਾ ਮੇਰਾ, ਦੋ ਦਿਨ ਤੇ ਪਹਿਲਾਂ ਹੀ ਲੈ ਆਇਆ ਹੈ।
ਹਾਂ, ਕਾਹਤੇ ਗਿੱਲਾ ਉੱਤੇ?
ਨਹੀਂ ਉੱਥੇ ਸਕੂਲ ਵਾਲਿਆਂ ਨੇ।
ਅੱਛਾ ਉੱਥੇ ਉੱਥੇ ਤਾਂ ਮੈਂ ਟਾਈਮ ਦੀ ਟਾਈਮ ਜਾਣਾ ਸੀ ਭਈ, ਸਕੂਲ ਲੱਗਦਾ ਨੌ ਵਜੇ ਚਲੇ ਜਾਣਾ
ਖੇੜੀ ਕਿੰਨੀ ਕਹਿੰਦਾ ਇਹਦਾ।
ਹਾਂ,
ਬਸ, ਜਦੋਂ ਉਹਨੂੰ ਛੁੱਟੀ ਹੋਣੀ ਹੁੰਦੀ ਜਾਂ ਮੈਨੂੰ
ਹੂੰ
ਇਹਨਾਂ ਕਲਾਸ 'ਚ ਬਹਿ ਜੇ ਕਰ, ਨਾਲੇ ਆਪਣੀ ਲਾ ਲਈ।
ਕਹਿ ਦਿੰਦੇ ਆ। ਹਾਂ ਮਾਸੜ,
ਨਹੀਂ ਕਲਾਸ 'ਚ ਬੈਠਣ ਵਾਲਾ ਉੱਥੇ ਘੰਟੀ ਪਹਿਲਾਂ ਵੱਜਦੀ ਹੈ, ਦੇਖਿਆ ਘੰਟੀ ਕਿੱਕਣ ਵੱਜਦੀ ਹੈ?
ਹਾਂ ਉਹ ਹੁਣ ਸੀ ਪਿਓ ਮੈਕ ਬੋਲਦਾ ਏ ਬਈ
ਪਹਿਲੀ ਵਾਰ ਦੇਖੀ ਸਕੂਲ 'ਚ ਵੱਜਦੀ ਮੈਂ। ਮੈਂ ਇੱਕ ਬੋਲਦਾ
ਆ ਮੈਂ ਉਦੋਂ ਗਿਆ ਤੁਹਾਡੇ ਨਾਲ।
ਆਹ ਬਈ ਆਹ ਪੀਰੀਅਡ ਦੀ ਆਹ ਦਿਨ ਦੀ ਲਾਸਟ ਉਹ ਆ, ਅੱਧੀ ਛੁੱਟੀ ਹੋ ਗਈ।
ਹਾਂ, ਇਹ ਦਿਨ ਦੀ ਆਹ ਫਲਾਣੀ ਘੰਟੀ ਵੱਜੀ ਹੈ, ਪਹਿਲਾਂ ਘੰਟੀ ਵੱਜਣੀ ਫੇਰ ਬੋਲਣਾ ਉਹਨੇ।
ਸਮਾਰਟ ਸਕੂਲ ਬਣਾ ਵਧੀਆ ਇਹ ਤਾਂ
ਹਾਂ
ਸਿਸਟਮ ਬਹੁਤ ਵਧੀਆ ਕਰੇ ਸਕੂਲਾਂ 'ਚ ਹੁਣ।
ਹਾਂ, ਹੁਣ ਤਾਂ ਯਾਰ ਸਕੂਲਾਂ ਨੇ ਉਹੀ ਤਰੱਕੀ ਜੋ ਬਹੁਤ ਕਰ ਲਈ।
ਹੂੰ
ਸਮਾਰਟ ਸਕੂਲ ਬਣ ਗਏ ਹੁਣ, ਵੈਸੇ ਬੱਚਿਆਂ ਨੂੰ ਲਾਉਂਦੇ ਨਹੀਂ ਆਪਣੇ।
ਸਾਰੀ ਵਾਰੀ ਤਾਂ ਸਰੀਆ ਦੇ ਗਾਡਰ ਦਾ।
ਜਿਨ੍ਹਾਂ ਨੇ ਸਾਡੇ ਸਕੂਲ ਦੇਖਣੇ ਹੋਵੇ ਵੀ ਇਹਨਾਂ ਨੇ ਜੇ ਕਿਹੜੀ ਉਹ ਚ ਹਾਲਾਤਾਂ 'ਚ ਪੜ੍ਹੇ ਆ, ਉਹ ਦਾਖਲਾ ਖਰਚ ਰਜਿਸਟਰ ਤੇ ਪਤਾ ਲੱਗਦਾ।
ਹੂੰ
ਉਹਦੀ ਮੋਢੀ ਪੱਤੀ ਜਿਉ ਨਹੀਂ ਹੈ, ਜਿਹੜੀ ਕੰਨੀ ਜੀ ਹੁੰਦੀ ਉਹੀ ਨਹੀਂ ਹੈ।
ਹੂੰ
ਅੱਛਾ,
ਹਾਂ ਦੇ ਜਿੱਕਣਾ ਸਾਡੇ ਹਾਲਾਤ ਤੇ ਆਪਣੇ ਰਜਿਸਟਰ ਦੇ ਹਾਲਾਤ ਹੋਏ ਪਏ ਪੁਰਾਣੇ। ਹੁਣ ਤਾਂ ਕੰਪਿਊਟਰ ਆਨਲਾਈਨ ਚੜਦਾ ਕੰਮ, ਹੁਣ ਕਿਆ ਜਿੱਥੇ
ਨਹੀਂ
ਇਹਦਾ ਆਏ ਆ, ਇਹਦਾ ਇਹਦਾ ਹੱਦ ਚ ਸੰਤਾਲੀ ਚ ਕਰੀ ਹੁੰਦੀ ਇਹਨੇ,
ਮਰਜ਼ੀ
ਨਹੀਂ ਸੰਤਾਲੀ ਵਾਲੇ ਕੰਮ ਦਾ
ਸੰਤਾਲੀ ਵਾਲਾ ਹੀ ਕੰਮ
ਐਡਾ ਰਿਕਾਰਡ ਮਾੜਾ ਹੋਇਆ ਤਾਂ।
ਜਦ ਤਾਂ ਨਿਆਣਿਆਂ ਦੀ ਵਰਦੀ ਦੇਖਦੇ ਤੂੰ ਕਹੀ ਜੀ ਪੈਂਦੇ ਅਸੀਂ ਪੜ੍ਹੇ ਆ
ਹੋਰ।
ਹਾਂ
ਬਾ ਬਿੰਗੇ ਟੇਢੇ ਸਾਡੇ ਸਾਈਕਲ ਵੀ ਟੁੱਟੇ ਹੁੰਦੇ, ਹੁਣ ਮੋਟਰਸਾਈਕਲ ਤੇ ਨਿਆਣੇ ਪੜ੍ਹਨ ਜਾਂਦੇ ਆ।
ਹੁਣ ਦੇਖੀ ਤੂੰ, ਹੁਣ ਤਾਂ ਐ ਲੱਗਦਾ ਵੀ ਕਿਹੜੇ ਸਕੂਲ ਚ ਆਏ
ਹੈ ਨਿਆਣਿਆਂ ਦੇ ਟੌਰ ਕਰਦੇ ਪਤਾ ਲੱਗਣ ਲੱਗੇ ਤੇ ਲੱਗਦਾ ਵੀ ਨਾ ਕਿਹੜਾ ਪਰਫਿਊਮ ਛਿੜਕਿਆ ਪਿਆ, ਸਮਝਿਆ?
ਹੂੰ
ਇੱਕ ਨੇ ਭਾਈ ਟੀਚਰਾਂ ਦਾ ਵੀ ਹੈ, ਟੀਚਰ ਵੀ ਹੁਣ
ਹੁਣ ਤਾਂ ਇਹਨਾਂ ਨੇ
ਹੂੰ
<laughs> ਵਰਦੀਆਂ 'ਚ ਆਏ ਵੇ, ਸਾਰਾ ਕੁਝ ਸਹੀ ਹੈ।
ਸਾਬਕਾ ਫੌਜੀ ਰੱਖਤੇ ਗੇਟ ਪਰ, ਸਾਬਕਾ ਫੌਜੀ ਰੱਖ
ਹਾਂ ਹੈ ਸਾਬਕਾ ਫੌਜੀ ਰੱਖਤੇ ਗੇਟ ਪਰ। ਸਾਡੀ ਬਾਅਦ ਨੂੰ ਟੀਚਰ ਵੀ ਇਹੋ ਜਿਹੇ ਦੇ ਵਿਚਾਰੇ ਸਾਈਕਲਾਂ ਪਰ ਆਉਂਦੇ ਤੇ ਅਸੀਂ ਟੁੱਟੇ ਹੋਏ ਸਾਈਕਲਾਂ ਪਰ ਤੇ
ਵੀ ਗਲਤ ਬੰਦਾ ਨਾ ਕੋਈ ਵੜੇ।
ਹੂੰ ਹੁਣ ਨਹੀਂ, ਹੁਣ ਤਾਂ ਮੈਂ ਐਨ ਟੱਪੋ ਟਾਪ ਕੰਮ ਹੋਇਆ ਪਿਆ ਸਕੂਲ ਸਾਰਾ
ਵੀ ਇਹੀ ਜੋ ਪੜ੍ਹਾਈ ਦੀ ਯਾਰ। ਹੂੰ
ਠੀਕ ਆ, ਹੁਣ ਤਾਂ ਸੁਧਾਰ ਤਾਂ ਹੋਇਆ ਬਹੁਤ ਆ।
ਸਾਫ ਸੀਪੇ। ਉੱਥੇ ਤਾਂ ਯਾਰ ਉਹਨਾਂ ਜੰਗਲ ਏਰੀਆ ਬਾਂਦਰ ਆਈ ਜਾਂਦੇ ਤੇ ਅਸੀਂ ਤਾਂ ਸਾਨੂੰ ਤਾਂ ਬਾਂਦਰ ਭਜਾਉਣੇ ਰੱਖੇ ਪਏ ਉਹਨਾਂ ਨੇ। ਹਾਂ
ਅੱਛਾ, ਆ ਦੇਖਦਾ
ਉਹ
ਵੀ ਉਹ ਆ ਕੇ
ਬਾਂਦਰ।
ਜੰਗਲ ਏਰੀਆ ਨਾ
ਵੀ ਆ ਦੋ ਆਸ਼।
ਹਾਂ
ਨਹਿਰ ਕਰਕੇ ਆ, ਨਹਿਰ ਕਰਕੇ ਜ਼ਿਆਦਾ ਤਾਂ
ਹਾਂ ਹੁਣ ਮੈਂ ਉਹਨੂੰ ਪੁੱਛਿਆ, ਮੈਂ ਹੁਣ ਨਹੀਂ ਆਉਂਦੇ ਬਾਂਦਰ?
ਹੂੰ
ਕਹਿੰਦਾ ਹਾਂ ਆਉਂਦੇ ਆ ਬਸ ਜਿੱਦਣ ਬੀਂ ਪੱਕੀ ਉਦਣ ਆਉਣੇ ਬਸ, ਦਰਖਤ ਲੱਗੇ ਹੋਏ ਨਾ।
ਅੰਬ ਹਾਂ ਵਿੱਚ ਹੈਗੇ ਆ।
ਹੂੰ ਕਹਿੰਦਾ ਉਦਣ ਆਉਂਦੇ, ਨਹੀਂ ਨਹੀਂ ਆਉਂਦੇ। ਪਿੱਛੇ ਸਕੂਲ ਦੇ
ਲੋਕੇਸ਼ਨ ਬਹੁਤ ਵਧੀਆ ਸਕੂਲ ਦੀ ਹੈ ਨਾ।
ਲੋਕੇਸ਼ਨ ਬਹੁਤ
ਸਕੂਲ ਦੀ ਲੋਕੇਸ਼ਨ ਹੈ, ਜਗ੍ਹਾ ਬਹੁਤ ਆ ਸਕੂਲ ਕੋਲ
ਸਕੂਲ ਯਾਰ ਆਪਣੇ ਏਰੀਆ 'ਚ ਪਹਿਲਾਂ ਇਹੀ ਤਾਂ ਜ਼ਿਆਦਾ।
ਹਾਂ, ਮੈਂ ਕਹਿੰਦਾ ਗਰਾਊਂਡ ਹੋਊਗਾ ਚਾਰ ਕਿੱਲੇ ਮਾ।
ਹੋਊਗੇ।
ਪਹਿਲਾਂ ਪੰਜਵੀਂ ਤੱਕ ਦਾ ਡੈਡੀ ਨੇ ਪੜ੍ਹਿਆ, ਛੇਵੀਂ ਤੇ ਖੇੜੀ ਪੜ੍ਹਦੇ ਰਹੇ ਆ।
ਹੂੰ
ਅਸੀਂ ਫਿਰ ਆਪਣੇ ਉਰੇ ਅੱਠਵੀਂ ਤੱਕ ਹੋ ਗਏ, ਅਸੀਂ ਅੱਠ ਪੜ੍ਹ ਕੇ ਨੌਵੀਂ 'ਚ ਗਏ ਆ ਖੇੜੀ।
ਹੂੰ
ਹੁਣ ਅਗਲਾ ਦਸ ਪੜ੍ਹ ਕੇ ਜਾਂਦਾ ਉੱਥੇ ਖੇੜੀ,
ਹੁਣ ਤਾਂ ਆਪਣਾ ਦਸਵੀਂ ਤੱਕ ਕਿ ਪਲੱਸ ਟੂ ਕਰੋਗੇ ਇਹ?
ਦਸਵੀਂ ਦਸਵੀਂ ਤੋਂ ਬਾਅਦ ਬਾਰ੍ਹਵੀਂ ਉੱਥੇ ਕਰੋ, ਬਾਰ੍ਹਵੀਂ ਤੱਕ ਫਿਰ।
ਆਪਣਾ ਦਸਵੀਂ ਤੱਕ ਆ ਉਹਦਾ। ਹਾਂ ਬਾਰ੍ਹਵੀਂ ਝੱਲੀਆਂ ਵੀ ਹੈਗੀ, ਝੱਲੀਆਂ ਕਲਾਂ
ਬੜੀ ਚੱਲੀਆਂ ਵੀ ਆ,
ਹੂੰ
ਖੇੜੀ ਵੀ ਹੈ।
ਚੱਲਿਆ ਥੋੜਾ ਦੂਰ ਪੈ ਜਾਂਦਾ ਆਪਾਂ ਨੂੰ।
ਇਹ ਜਿਹੜੀ ਖੇੜੀ ਸਕੂਲ ਹੈ ਨਾ ਜਿਹੜਾ, ਇਹ ਪਹਿਲਾਂ ਤੋਂ ਹੀ ਬੋਰਡ ਰਿਹਾ। ਪੰਜਵੀਂ ਦੇ ਪੇਪਰ ਵੀ ਸਾਡੇ ਉੱਥੇ ਹੋਏ ਆ,
ਹੂੰ ਹੂੰ
ਪੰਜਵੀਂ, ਅੱਠਵੀਂ, ਦਸਵੀਂ,
ਅੱਠਵੀਂ ਦੇ ਵੀ ਉੱਥੇ ਹੋਏ ਆ, ਦਸਵੀਂ ਦੇ ਵੀ ਉੱਥੇ ਹੋਏ ਆ ਸਾਡੇ।
ਹੂੰ
ਇਹ ਬਾਰ੍ਹਵੀਂ ਦੇ ਨਹੀਂ ਉੱਥੇ ਹੁੰਦੇ, ਬਾਰ੍ਹਵੀਂ ਦੇ ਹੁੰਦੇ ਬੜੀ ਝੱਲੀਆਂ।
ਹਾਂ ਬਾਰ੍ਹਵੀਂ ਦੇ ਨਹੀਂ ਹੁੰਦੇ। ਹਾਂ
ਹਾਂ
ਅੱਛਾ, ਸੈਂਟਰ ਬੜੀ ਚੱਲੀ ਇਹਨਾਂ ਦਾ।
ਸੈਂਟਰ ਬੜੀਆਂ ਝੱਲੀਆਂ ਬਾਰ੍ਹਵੀਂ ਦਾ, ਜਾਣੀ ਇਹ ਸੈਂਟਰ ਰਿਹਾ ਸਕੂਲ ਪਹਿਲਾਂ ਤੋਂ ਹੀ ਸੈਂਟਰ ਦਾ ਇਹ।
ਬਾਰ੍ਹਵੀਂ ਦਾ ਸੈਂਟਰ ਬੜੇ ਝੱਲੀਆਂ।
ਹੂੰ
ਹੂੰ ਹੁਣ ਤਾਂ ਮੈਂ ਕਹਿੰਦਾ ਪੰਜਵੀਂ ਅੱਠਵੀਂ ਹੈ ਨਹੀਂ ਬੋਰਡ ਦੀ, ਹੁਣ ਨਹੀਂ ਹੈਗੀ।
ਪਤਾ ਨਹੀਂ ਹੁਣ ਹੈਗੇ ਕਿ ਨਹੀਂ। ਇਹ ਸਕੂਲ ਨੂੰ ਗਰਾਊਂਡ ਵੀ ਬਹੁਤ ਆ, ਹੋਰ ਇੰਨਾ ਸਕੂਲ ਨੂੰ ਕਿਸੇ ਨੂੰ ਗਰਾਊਂਡ ਨਹੀਂ ਹੈਗਾ।
ਮੈਂ ਕਹਿੰਦਾ ਚਾਰ ਕਿੱਲੇ ਹੋਣੇ ਆ।
ਝੱਲੀਆਂ ਕਲਾਂ ਦਾ ਗਰਾਊਂਡ ਹੈਗਾ ਜਾਂ ਨਹੀਂ, ਇੰਨਾ ਨਹੀਂ ਹੈਗਾ।
ਨੀਚੇ ਸੀਮਿੰਟ ਵਾਲਾ ਉੱਥੇ।
ਹਾਂ, ਖੇਲਣ ਨਹੀਂ ਜਾਇਆ ਕਰਦੇ ਤੇ।
ਹਾਂ ਉਹ ਜੋ ਪਈਆ ਦੇਖ ਲਾ, ਕੁਝ ਵੀ ਨਹੀਂ ਹਿੱਲਿਆ ਹੈਗਾ।
ਹਾਂ, ਝੱਲੀਆਂ ਗਰਾਊਂਡ ਹੈਗਾ ਪਰ ਘੱਟ ਹੈ ਇਹਦੇ ਨਾਲ ਤੇ, ਖੇੜੀ ਦਾ ਬਹੁਤ ਗਰਾਊਂਡ ਹੈ।
ਆਹ ਤਾਂ ਜਗ੍ਹਾ ਬਹੁਤ ਆ ਮਾਸੜ।
ਝੁੱਲੀਆਂ ਤਾਂ ਹਾਂ ਗਰਾਊਂਡ ਘੱਟ
ਹੂੰ
ਲਗਾਤਾਰ ਤਿੰਨ ਟੂਰਨਾਮੈਂਟ ਕਰਾ ਲਾ, ਇੱਧਰ ਕ੍ਰਿਕਟ ਦਾ ਕਰਾ ਲਾ, ਉੱਥੇ ਗਾਹਾਂ ਫੁੱਟਬਾਲ ਦਾ ਕਰਾ ਲਾ ਚਾਹੇ।
ਹਾਂ
ਉੱਥੇ ਹੁੰਦਾ ਹੀ ਆ
ਹਾਂ, ਫਿਰ ਉਹ ਵੀ
ਹੁੰਦਾ।
ਫੁੱਟਬਾਲ ਹੁੰਦਾ ਹੀ ਆ।
ਲਾਇਆ ਪਿਆ ਇਹਨਾਂ ਨੇ ਜਿਹੜਾ ਐ ਛੱਡਦੇ ਉਹਨੇ ਕਿਆ ਕਹਿੰਦੇ ਬੇਸ ਬਾਸ ਬਾਲ ਜੀ ਜਿਹੜੀ, ਉਹ ਵੀ ਸੀਮਿੰਟ ਦਾ ਬਣਾਇਆ ਵਾ
ਨਹੀਂ ਨਹੀਂ, ਬਾਸਕਟਬਾਲ
ਹਾਂ,
ਖਾਸਾ।
ਬਾਸਕਟਬਾਲ ਹੁੰਦੀ ਆ।
ਹਾਂ, ਉਹ ਵੀ ਹੈਗਾ।
ਹੂੰ
ਤਿੰਨ ਟੂਰਨਾਮੈਂਟ ਲਗਾਤਾਰ ਕਰਾ ਲਾ ਉੱਥੇ।
ਨਿਕਲਣਾ ਚਾਹੀਦਾ ਗਰਾਊਂਡ ਸਕੂਲ ਨੂੰ, ਸਕੂਲ ਵੀ ਸੋਹਣਾ ਖੁੱਲਾ ਡੁੱਲਾ ਹੈ।
ਹਾਂ, ਇੱਕੋ ਦਿਨ ਚ।
ਪਰ ਕਈ ਪਿੰਡਾਂ ਪੰਚਾਇਤਾਂ ਦੀ ਜ਼ਮੀਨ ਨਹੀਂ ਨਾ ਹੈਗੀ
ਹੂੰ
ਉੱਥੇ ਹੁਣ ਵੀ ਉਹ ਜਿਹੜੇ ਲਾਗਲੇ ਪਾਸੇ ਪਿੰਡ ਆ, ਉੱਥੇ ਟੂਰਨਾਮੈਂਟ ਕਰਾਉਂਦੇ ਆ।
ਗੌਰਮੈਂਟ ਦੀ।
ਕਲੀ ਗੇਰੀ ਹੋਈ ਤੀ, ਮੈਨੂੰ ਲੱਗਦਾ ਟੂਰਨਾਮੈਂਟ ਹੋ ਕੇ ਹਟਿਆ ਉੱਥੇ।
ਹੂੰ ਹੁਣ ਤਾਂ ਮਾਸੜ ਚੱਲ ਪੰਚਾਇਤ ਜਿੰਨਾ ਮਰਜ਼ੀ ਵਧਾ ਸਕਦੀ ਆ।
ਨਾਲੇ ਸਿਸਟਮ ਹੈ ਨਾ ਜਿਹੜਾ ਗਰਾਊਂਡ ਦਾ, ਉਹ ਸਕੂਲ ਨਾਲ ਤੇ ਅਲੱਗ ਕਰਤਾ।
ਹੂੰ ਹਾਂ,
ਸਕੂਲ ਦੇ ਵਿੱਚ ਤੇ ਵੀ ਗੇਟ ਹੈਗਾ, ਸਕੂਲ ਦੇ ਬਾਹਰ ਤੇ ਵੀ ਗੇਟ ਹੈਗਾ, ਸਿੱਧੀ ਸੜਕ ਪਿੰਡ ਚ ਨੂੰ ਹੋ ਕੇ ਗਰਾਊਂਡ 'ਚ ਵੜਦੀ ਆ ਕੇ।
ਸਕੂਲ ਦੇ ਗਰਾਊਂਡ ਚ।
ਉਹ ਬਰੋਟ ਪਰਲੀ ਸਾਈਡ ਨੂੰ ਜਿਹੜਾ ਬਾ
ਹਾਂ,
ਹਾਂ, ਕਿਸੇ ਨੇ ਵੀ ਕੋਈ ਕੰਮਕਾਰ ਕਰਨਾ ਆਪਣਾ ਉੱਥੇ ਕਰ ਸਕਦਾ ਕਿ ਜਾਣੀ ਉਧਰ ਗੇਟ ਲੱਗਿਆ ਵਾ।
ਅੰਦਰ ਨੂੰ। ਹੂੰ ਹੂੰ
ਕੋਈ ਤੁਹਾਨੂੰ ਆਇਆ ਨਹੀਂ ਹੈਗਾ ਵੀ ਜੇ ਸਕੂਲ ਖੁੱਲੇ ਤਾਂ ਤਾਂ ਜਾ ਸਕਦਾ, ਆਏ ਨਹੀਂ ਹੈ, ਪਿੰਡ ਵੱਲ ਤੇ ਵੀ ਕਰਤਾ।
ਹਾਂ, ਪਿੰਡ ਵੱਲ ਤੇ ਵੀ ਕਰਤਾ ਉਹਨਾਂ ਨੇ
ਉਹ ਠੀਕ ਹੈ।
ਹੂੰ ਜਦ ਤਾਂ ਉੱਥੇ ਦੇ ਨਿਆਣੇ ਹੀ ਬਹੁਤ ਖੇਡਦੇ ਤੇ ਆਪਣੇ ਖੇਡਣਾ ਕਰਦੇ ਤੇ
ਵੀ। ਹੂੰ
ਹੂੰ
ਅਸੀਂ ਤਾਂ ਕੁਝ।
ਨਿਆਣੇ ਹੁਣ ਵੀ ਬਹੁਤ ਆ ਸਕੂਲ ਵਿੱਚ, ਨਿਆਣੇ ਇਹ ਨਹੀਂ ਹੈਗਾ ਵੀ ਸਰਕਾਰੀ ਸਕੂਲ ਆ, ਘਾਟੇ ਵੀ ਨਿਆਣੇ, ਨਿਆਣੇ ਖੇੜੀ ਸਕੂਲ 'ਚ ਬਹੁਤ ਆਲੇ।
ਹੁਣ ਤਾਂ ਸਕੂਲਾਂ ਵਿੱਚ ਚੌਕੀਦਾਰ ਰੱਖਤੇ, ਪਹਿਲਾਂ ਲੈਪਟਾਪ ਚੋਰੀ ਬਹੁਤ ਹੁੰਦੇ ਸੀ ਸਕੂਲਾਂ ਮਤੇ।
ਹਾਂ ਯਾਰ, ਸਮਾਨੇ ਬਹੁਤ ਉੱਥੇ,
ਮੈਂ ਮਾਸੜ ਨੂੰ ਦੱਸਿਆ, ਮੈਂ
ਹੂੰ
ਹਾਂ
ਉੱਥੇ ਨੂੰ ਕੱਢ ਲੈ ਕੇ ਮੋਗੇ ਜਿਹਨੂੰ ਉੱਥੇ ਲੈਪਟਾਪ।
ਹੂੰ ਬਹੁਤ ਪਿਆ
ਸਮਾਨ ਬਹੁਤ ਪਿਆ ਸਕੂਲ 'ਚ ਹੁਣ,
ਹੂੰ
ਸਮਾਨ ਰੱਖਣਾ ਪੈਣਾ ਬੰਦਾ।
ਸਾਰਾ ਕੰਮ ਆਨਲਾਈਨ ਹੋਇਆ ਵਾ ਹੁਣ, ਕੰਪਿਊਟਰ ਕੰਪਿਊਟਰ।
ਮਾਸੜ ਇੱਕ ਘਰ ਜਿੰਨਾ ਸਮਾਨ ਪਿਆ, ਰਸੋਈ ਜਿਹੜੇ ਹੁਣ ਆ ਮਿਡ ਡੇ ਮੀਲ 'ਚ ਚੱਲੇ ਆ, ਕਿੰਨਾ ਸਮਾਨ ਆ ਇਹ,
ਹੂੰ ਹਾਂ
ਹੂੰ
ਇਹ ਨਹੀਂ ਮਾਣ ਹੈਗਾ। ਬਾਕੀ ਦੇਖੋ ਭਾਈ, ਅਸੀਂ ਉਹ ਉਹਦੇ ਕਿੱਥੇ ਫਿਰਦਾ ਮਾਸੜ।
ਹੂੰ। ਹਾਂ, ਉਹ ਲੱਜਿਆ ਬਾਈ ਕੱਲ ਇਹਨੂੰ ਅਸੀਂ ਦੇਖਣ ਵਾਸਤੇ ਮਾਲੀ
ਮੰਨ ਲਈ
ਮਾਲੀ ਦੇਖ ਲੈ ਕਿੱਥੇ ਫਿਰਦਾ ਅੱਜ।
ਨੇ ਚੱਲ ਪਿਆ ਆਪਣੇ ਬਦਨਾਂ ਨੂੰ ਵੀ ਸਵੇਰ ਸਵੇਰ ਦੱਸਦੇ
ਹਾਂ,
ਜਾਂ ਲੱਭ ਜੇ ਫੇਰ ਆਉਂਦਾ ਨਹੀਂ ਹੈਗਾ।
ਪਿੰਡ ਹੈ ਜਾਣਾ ਇਹਨਾਂ ਸੁਰਤਾਂ ਪਰ ਹੈ, ਸੁਰਤਾਂ ਮਿਲਿਆ ਸਾਨੂੰ ਉਹ
ਫੇਰ ਨਹੀਂ ਦੇਖ ਲਾ ਹੁਣ ਸੁੱਤਾ ਵੀ ਨਦੀ ਟੁੱਟੀ ਆ,
ਅੱਛਾ,
ਨਦੀ ਟੁੱਟੇ।
ਉੱਥੇ ਖੜਦਾ ਜਾ ਕੇ। ਉੱਥੇ
ਇੰਨੀ ਦੂਰ ਤੋਂ ਕਿਉਂ ਆਇਆ?
ਹਾਂ,
ਮਾਸੜ ਚੱਕਰ ਤਿੰਨ ਚਾਰ ਕਿੱਲੇ ਜਿਹਨੂੰ ਬੂਟੇ ਲੱਗੇ ਹੋਏ ਆ, ਉਹ ਖਾਲੀ ਪਏ ਆ।
ਹੂੰ ਉਹ ਡਾਕਟਰ ਪਰਿਵਾਰ ਦੇ
ਉਹ ਖਾਲੀ ਤਾਂ ਇੱਥੇ ਸਾਡੇ ਹੀ ਪਏ, ਕਿਤੇ ਬਹਿ ਜਾਵੇ ਖਾਲੀ,
ਕਿੱਥੇ ਖਾਲੀ ਉਰੇ
ਉਹ ਸਾਰੇ ਖਾਲੀ ਹੋ ਪਏ, ਜਿੱਥੇ ਨਿਕਲੇ ਉਹ ਖਾਲੀ ਹੋ ਪਏ, ਨਾਲੇ ਠੰਡੇ ਪਾਣੀ ਹੈ, ਠੰਡੇ ਬੈਠੇ।
ਉੱਥੇ। ਹੂੰ
ਪਾਸ ਪੈਦੇ ਖਾਲੀ ਹੁਆ।
ਹਾਂ,
ਲੰਘ ਗਿਆ ਇੱਧਰ ਨੂੰ ਆਪਣੇ ਵਤਨਾਂ ਨੂੰ ਗਏ ਆਪਣੇ।
ਬਾ ਹੌਲੀ ਹੌਲੀ ਚਲੀ ਜਾਣਾ।
ਬਸ ਬਾਹਰ ਦੇਖ ਲੈ ਕਿੰਨੀ ਵੜਦਾ ਇਹ। ਆਪਾਂ ਕਹਿੰਦੇ ਤੁਰਦਾ ਨਹੀਂ ਤੁਰਦਾ ਨਹੀਂ, ਕਿੱਥੇ ਜਾ ਕੇ ਆ
ਹੋਰ
ਮੈਂ ਤਾਂ ਤੁਹਾਨੂੰ ਪੈੜ ਦੱਸਦੀ ਸੀ ਕੱਲ ਵੀ ਇੱਧਰ ਨੂੰ ਲਾ ਗਿਆ ਬਾਈ, ਉਹ
ਨਹੀਂ ਕਿੱਥੇ ਦੇ ਮਿਲਿਆ ਵਾ ਤੁਹਾਨੂੰ?
ਮਿਲਿਆ ਹੀ ਨਹੀਂ ਹੈਗਾ ਤਾਂ।
ਮਿਲੇ ਨਹੀਂ ਫਿਰ ਛੱਡਤਾ।
ਸਾਨੂੰ ਮਿਲਿਆ ਉਹ ਜਿਸ ਨਦੀ ਟੁੱਟੀ ਦੀ ਜਾਂ ਉੱਥੇ ਤੋਰਿਆ ਇਹਨੂੰ, ਮਹਾ ਇੱਕਣ ਥੋੜਾ ਜਾਣਾ ਇਹਨੇ ਵੀ ਤੇਰੇ ਮੂਹਰੇ ਆ ਜਾਣਾ ਇਹਨਾਂ ਗਾਹਾਂ ਕੇ ਮਹਾ ਭੱਜ ਲੈਣਾ।
ਹਾਂ ਹੂੰ ਨਹੀਂ ਤੁਹਾਨੂੰ ਕਿੱਕਣਾ ਪਤਾ ਲੱਗਾ ਵੀ ਉੱਥੇ ਬੈਠਾ?
ਸਾਨੂੰ ਯਾਰ ਪਤਾ ਲੱਗ ਜਾਂਦਾ ਇੱਥੇ ਖੂਬੀ ਸਾਡੀ ਛੱਡਿਆ। ਮੈਂ ਇੱਥੇ ਪਿੰਡ ਵੱਲੋਂ ਗੇੜਾ ਦਿੱਤਾ ਇਹਨੂੰ, ਮਹਾ
ਅੱਛਾ
ਇਹ ਕਿੱਥੇ ਜਾ ਕੇ ਲੱਭਿਆ।
ਪਿੰਡ 'ਚ ਨਹੀਂ।
ਅੱਛਾ
ਫੇਰ ਭੈਣੀ ਗਏ, ਭੈਣੀ ਦੇ ਮਹਾ ਚੱਲ ਚੌਂਤੇ, ਚੌਂਤੇ ਨੂੰ ਦਿੱਤਾ ਗੇੜਾ, ਮਹਾ ਚੱਲ ਗਰਾਊਂਡ ਦੇਖ ਇੱਕ ਵਾਰ ਚੌਂਤੇ ਵਾਲਾ ਨਦੀ 'ਚ।
ਹੂੰ ਹਾਂ ਹੂੰ
ਇਹ ਗਰਾਊਂਡ 'ਚ ਵੜ ਲੇਗਾ, ਮੈਂ ਉਰੀ ਰੋਕ ਲਿਆ। ਬੰਦੇ ਉੱਤੇ ਮੂੰਗੇ ਹੀ ਬੈਠੇ ਤੇ ਮਹਾ ਵੀ ਝੋਟਾ ਦੇਖਿਆ ਬਾਈ ਕਿਤੇ?
ਹੂੰ
ਕਹਿੰਦਾ ਸਾਡੀ ਬਾਸਮਤੀ ਨੂੰ ਲੱਗਿਆ ਵਾ ਖਾਣ ਉਹ ਮੂੰਗਾ, ਕਹਿੰਦਾ ਉਹ ਜਿੱਥੇ ਨਦੀ ਟੁੱਟੀ, ਕਹਿੰਦਾ ਸਾਡੇ ਤੇ ਬੱਸ ਕਰਾਈ ਵੀ ਆ।
ਅੱਛਾ ਅੱਛਾ ਉੱਥੇ ਹੀ ਹੈ।
ਜਦ ਅਸੀਂ ਗਏ ਵਾਕਈ ਉੱਥੇ ਫਿਰੇ
ਹੂੰ ਪਰ ਸਾਨੂੰ ਨਾ ਇਹਦੀਆਂ ਜਿਹੜੀਆਂ ਪੰਜ ਛੇ ਸਟੇਆਂ ਪਤਾ,
ਬਹੁਤ ਦੇ ਹੱਕੇ। ਹਾਂ
ਹੂੰ
ਉੱਥੇ ਸਟੇ ਕਰਨੀ ਹੈ ਨਾ, ਕੁਝ ਹੋ ਜੂਵੇ।
ਪਹਿਲਾਂ ਤਾਂ ਇੱਥੇ ਇੱਥੇ ਬਹਿੰਦਾ ਹੁੰਦਾ ਜਾਂ ਤੂੜੀ ਤਾੜੀ ਜਿਹੀ ਤੇ ਨਾ ਇੱਥੇ ਬਹਿ
ਹਾਂ,
ਹਾਂ,
ਜਾਂਦਾ ਹੁੰਦਾ।
ਜਦ ਇਹਨਾਂ ਪੱਕੀ ਚੜਾਇਆ ਮੈਂ ਜਦੇ ਭੱਜ ਲਿਆ ਖੇਤਾਂ 'ਚ ਨੂੰ, ਮਾਂ ਬਾ ਹੁਣ ਆ ਜਾ ਮੁੜਿਆ, ਹੁਣ ਨਹੀਂ ਆਉਣਾ
ਹੂੰ ਅੱਛਾ,
ਇਹ
ਇਹਨੇ।
ਹੁਣ ਇਹ ਨਹੀਂ ਹੱਥ ਆਉਣਾ
ਨਾਲੇ ਇਹ ਕਿਹੜੇ ਪੱਕੀ ਪੱਕੀ ਜਾਂਦਾ ਇਹਨੇ, ਇੱਥੇ ਦੇ ਵਿੱਚ ਨੂੰ ਹੋਣਾ ਏ, ਭੈਣੀ ਦੇ ਵਿੱਚ ਨੂੰ ਹੋਣਾ ਇਹਨੇ।
ਬੰਨ ਬੰਨ। ਅੱਛਾ ਹਾਂ ਉਹਨੂੰ
ਯਾਰ ਇਹ ਸਾਡੀ ਮੋਟਰ ਪਨ ਹੋ ਗਏ ਧਾਨਾਂ ਦੇ ਵਿੱਚ ਵਿੱਚ ਭੈਣੀ ਜਾਣਾ, ਪੱਕੀ ਸੜਕ ਨੂੰ ਜਾਣਾ, ਦੱਸ ਵੀ ਪੱਕੀ ਲੰਘ ਜਾ।
ਹਾਂ,
ਉਧਰ ਨੂੰ ਗੇੜ ਪੈਂਦਾ ਕਹਿੰਦਾ
ਗੇਟ ਤਾਂ ਪੈਂਦਾ ਇੱਥੇ, ਸਾਡਾ ਗੇਟ ਪਾ ਦਿੰਦਾ
ਗੇੜ ਮੰਨਦਾ ਏ, ਨਾਲੇ ਹੈ ਪੱਕੀ ਹੈ ਗੇੜ।
ਇਹ ਇਹ ਬਾਈਪਾਸ ਨਿਕਲ ਗਿਆ ਸਿੱਧਾ।
ਹਾਂ, ਮੈਂ ਯਾਰ ਸੜਕ 'ਤੇ ਚੜਾਇਆ ਐ ਕੱਚੀ ਜਿਹਨੂੰ ਭੱਜ ਲਿਆ ਮਾਸੜ, ਕਹਿੰਦੇ ਨੇ ਆਦੇ ਮਾਲਾ ਵੱਲ ਨੂੰ ਜਾਣਾ ਹੁਣ।
ਜਿਹੜਾ ਸਾਡਾ ਗੇਟ ਪਾ ਦਿੰਦਾ, ਇੰਨਾ ਫਾਂਡ ਖੋਲ ਜਾਂਦਾ।
ਹਾਂ
ਉਹ ਸੱਚੀ ਉਹ ਗੱਲ ਹੋ ਗਈ, ਦੇਖ ਲੈ ਕਿੱਥੇ ਤੇ ਕਿੱਥੇ ਆ ਗਏ।
ਹੁਣ ਵੀ ਉੱਥੇ ਹੀ ਚੱਲਿਆ ਫਿਰ ਇਹ।
ਇੱਥੇ ਬਸ ਇਹਨੂੰ ਘੁੰਮ ਯਾਦ ਆ, ਇਹਦਾ ਕਿਆ ਮੂਡ ਆ, ਜਿੱਧਰ ਨੂੰ ਮੂੰਹ ਹੋ ਗਿਆ।
ਹੈ ਹੂੰ ਪਰ ਆਏ ਆ ਪਹਿਲਾਂ ਨੂੰ ਰਾਜੀ ਹੋ ਗਿਆ ਹਨਾ,
ਉਹ ਬਸ
ਹਾਂ, ਜਿੱਧਰ ਨੂੰ ਮੂੰਹ ਹੋ ਗਿਆ
ਤਕੜਾ ਹੁਣ ਪਹਿਲਾਂ ਦਾ ਪਹਿਲਾਂ ਲਿੱਸਾ ਜਾਂਦਾ ਜਿੱਕਣ ਆਪਾਂ ਕਹਿੰਦੇ ਗਰਮੀਆਂ 'ਚ ਮਾੜਾ ਹੋ ਗਿਆ, ਗਰਮੀਆਂ 'ਚ ਠੀਕ ਰਿਹਾ ਇਹ।
ਪਹਿਲਾਂ ਨੂੰ ਰਾਜੀ ਹੋ ਗਿਆ। ਪਹਿਲਾਂ ਤਾਂ ਹੱਡੀ ਨਿਕਲੇ ਵੀ ਤੇ ਲਿੱਸਾ ਜਿਹਾ ਪਹਿਲਾਂ ਤਾਂ ਇਹ।
ਹੂੰ
ਯਾਰ ਬਾਈ ਛੱਡਿਆ ਹੀ ਛੱਡਿਆ, ਹੋਰੇ ਪਾਸੇ ਨੂੰ ਲੱਭਿਆ ਸੀ ਦੋ ਦਿਨ ਇਹ ਵੀ ਕਿਤੇ ਉਹੀ ਨਾ ਕੋਈ ਫੜ ਲੈ ਜਾਵੇ ਜਾਂ ਛੱਡਿਆ ਹੀ ਛੱਡਿਆ।
ਹੂੰ
ਜਦ ਗੌਰ ਜੀ ਰੱਖਦੇ।
ਤੇ ਤੇ ਮੇਰੇ ਜਨਮ ਭਾਈ ਹੋਈ ਇਹਦੀ ਪਹਿਲੀ ਵੀਡੀਓ।
ਹਾਂ
ਹਾਂ, ਜਿੱਦਣ ਛੱਡਿਆ ਨਾ ਉਹ ਆਪਣੇ ਖੇੜੇ ਪਰ ਦਾ ਪ੍ਰੋਗਰਾਮ
ਹਾਂ, ਇਹ ਛੱਡਿਆ ਖੇੜੇ 'ਤੇ ਛੱਡਿਆ ਤਾਂ ਭੰਡਾਰਾ ਉਹ ਤਾਂ ਕੋਈ ਨਹੀਂ,
ਯਾਰ ਹੁਣ ਵੀ ਆਦਾ ਤਿੰਨ ਤਿੰਨ ਚਾਰ ਚਾਰ ਮਹੀਨੇ ਗਾਇਬ ਰਿਹਾ ਇਹ,
ਗਾਇਬ ਰਿਹਾ।
ਪਰ ਆ ਜਾਂਦਾ ਹੁਣ ਇਹ।
ਆ ਜਾਂਦਾ
ਆ ਹੁਣ ਦਿਖਾ ਗਿਆ ਵੀ ਮੈਂ ਹੈਗਾ, ਫੇਰ ਲੰਘ ਗਿਆ।
ਲੰਘ ਗਿਆ।
ਚਲੋ ਇਹਦੀ
ਮੌਸਮ ਵਾਲਾ ਕਹਿੰਦਾ ਹੁਣ ਮੀਂਹ ਮੂੰਹ ਦਾ ਕਿਆ ਚੱਕਰ।
ਮਰਜੀ ਆ। ਮੈਂ ਇੱਕ ਕਮੈਂਟ ਆਇਆ ਉਹਦਾ, ਬਾਈ ਕਹਿੰਦਾ ਮੇਰੀ ਵੀ ਤੇਤਰ ਜੀ ਕੋਈ ਪੱਕੀ ਖੜੀ।
ਹਾਂ ਬਾਈ ਬਹੁਤ ਦੇ ਪੱਕੀ ਵੀ ਜਿਹੜੀ ਨੇੜੇ ਲੱਗੀਆਂ ਹੋਈਆਂ ਸਾਰੀਆਂ।
ਹਾਂ, ਕਹਿੰਦਾ ਤੁਸੀਂ ਕਿੱਥੇ ਲੈ ਕੇ ਜਾਣੀ ਆ? ਜਿੱਥੇ ਤੂੰ ਲੈ ਕੇ ਉੱਥੇ ਅਸੀਂ ਲੈ ਜਾਣੀ।
ਹਾਂ ਨਹੀਂ ਕਿ ਸਾਡੇ ਕੋਲ ਗੇਰ ਜੀ ਘਰੇ ਰੱਖ ਲੈਣੀ ਤਾਂ ਸੈਲਰ ਸਾਡੇ ਪਿੰਡ ਲੱਗਦਾ।
ਕਿ ਆਈ ਅਜਨਾਲਾ ਮੰਡੀ ਲੈ ਕੇ ਜਾਣੀ ਕਿ ਅਸੀਂ ਬਾਈ, ਅਜਨਾਲਾ ਹੀ ਲੈ ਕੇ ਜਾਣੀ ਕਿ।
ਹਾਂ ਨਹੀਂ ਦਰਸ਼ਨ ਦਾ ਨੰਬਰ ਦੇ ਦੋ ਵੀ ਨਾ ਸੈਲਰ ਖੋਲਿਆ ਭਾਵੇਂ ਸੈਲਰ ਢੇਰੀ ਕਰੀ ਚੱਲੋ ਅੱਗੇ।
ਹੈਂ, ਮੈਂ ਇਹਨਾਂ ਦਾ ਮੰਡੀ ਤੇ ਲਿਆਉਣੀ ਸਿੱਧੀ,
ਹੈ
ਰੱਖ
ਮੰਡੀ ਤੇ
ਪੁੱਛ ਲੈਂਦੇ ਆ ਬਈ ਜੇ ਸਿੱਧੀ ਲੈਣੀ ਭਾਈ ਸਿੱਧੀ ਭੇਜ ਦਿੰਦੇ ਅਸੀਂ।
ਲਓ ਦਸ ਦਸ ਦਿਨ ਕੇ ਕਿ ਦਸ ਦਸ ਦਿਨ ਰੱਖ ਲਓ ਬਾਈ, ਇੰਨੀ ਸਾਂਭਣੀ ਪੈਣੀ ਹੁਣ ਪਤਾ ਛੇ ਮਹੀਨੇ ਦੀ ਆ।
ਹੂੰ ਨਾ ਠੀਕ ਹੈ,
ਹੈ ਹੋਰ
ਸਾਂਭਣ ਸਾਂਭਣ ਕਰਨਾ ਤਾਂ ਪੈਣਾ ਹੀ ਹੁੰਦਾ ਰੋਜ਼ ਹੀ ਕੋਈ।
ਆ ਜਾਣੀ ਹੈ ਆ ਪਹਿਲੀ ਤੇ ਪਹਿਲੇ ਹੀ ਜਾਣੀ ਤੈਨੂੰ ਦੱਸਤਾ।
ਆ ਜਾਣੀ।
ਫਿਰ ਤਾਂ ਉਹਨੂੰ ਚਾਹੀਦਾ ਮਾੜਾ ਮੋਟਾ ਗਵਰਨਮੈਂਟ ਨੂੰ ਵੀ ਪਹਿਲਾਂ ਉਹ ਲੈਣੀ ਪਹਿਲੀ ਨੂੰ ਵੀ ਲੈਣੀ
ਕਿਹਨੂੰ ਗੌਰਵ ਬਟਰੂ ਹੈ।
ਗਵਰਨਮੈਂਟ ਚ ਕਿਹਾ ਅੰਮ੍ਰਿਤਸਰ ਮੰਡੀ ਮਾ ਪੰਦਰਾਂ ਸੌ ਨੌ ਸਤਾਈ ਸੌ ਅੱਸੀ ਰੁਪਏ ਵਿਕੀ ਆ, ਆ ਗਈ ਉੱਥੇ ਦਾ ਮੰਡੀ ਮਾ।
ਆ। ਹੂੰ ਹੂੰ ਅੱਛਾ
ਹੂੰ
ਕੱਲ ਮੈਂ ਫੇਸਬੁੱਕ ਉੱਪਰ ਦੇਖਿਆ
ਯਾਰ ਮੈਨੂੰ ਕਈ ਬਾਈ ਨੇ ਫੋਟੋ ਪਾ ਦੇ ਮੰਡੀ ਚ ਗਿਰੀ ਬੈਠੇ ਆਪਣੀ ਉਹ
ਸਤਾਈ ਸੌ ਅੱਸੀ ਰੁਪਏ ਰੇਟ
ਅੱਛਾ
ਹੈ ਇੱਧਰ ਹੈ, ਇਹ ਹਰਿਆਣੇ ਕਿੰਨੀ ਨੂੰ ਹੈ, ਇਹ ਹੈ ਬਾਸਮਤੀ ਉਹ ਹੈ।
ਲੱਗਿਆ।
ਅੱਛਾ।
ਹਾਂ ਬਹੁਤ ਲਾਉਂਦਾ ਉਹਨਾਂ ਨੇ ਭਾਈ ਹੈ, ਕਹਿੰਦਾ ਵੀ ਅਸੀਂ ਬਾਈ ਬੈਠੇ ਉਹਦੇ ਬੋਲੀ ਹੁੰਦੀ ਦਿਖਾਈ ਵੀ ਉਹਨਾਂ ਨੇ ਵੀ ਰੇਟ ਰੂਟ ਦੱਸਿਆ ਨਹੀਂ ਹੈਗਾ ਕਹਤਾ।
ਹਰਿਆਣਾ ਵੀ ਬਹੁਤ ਲਾਉਂਦਾ ਬਾਸਮਤੀ। ਹੂੰ ਅੰਮ੍ਰਿਤਸਰ ਕਹਿੰਦੀ ਕਿੰਨੀ ਆ ਉਹ ਅਗੇਤੀ ਲੱਗੀ ਵੀ ਸੀ, ਆਈ ਜਾਂਦੀ ਆ।
ਹੂੰ ਚਲੋ ਬਾਈ ਮਿਲਦੇ ਆ ਫਿਰ ਕਿਸੇ ਅਗਲੇ ਬਲੌਗ ਵਿੱਚ ਭਾਈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ, ਹੁਣ ਤਾਂ ਬਿਜੀ ਹੋ ਰਹੇ ਅੱਜ ਤਾਂ।